ਪਿਆਰ ਨਾਲ ਤੇ ਮੰਨਦੇ ਨਹੀਂ ਹੈਗੇ, ਬਥੇਰੇ ਵਾਰ ਕਹਿ ਕੇ ਦੇਖ ਲਿਆ, ਪਰ ਕਿੱਥੇ ਸੁਣਦੇ ਆ ਮੇਰੀ। ਆ ਬਾਪੂ ਨੇ ਵੀ ਗਲਤੀ ਫੈਸਲਾ ਲੈ ਲਿਆ ਇਹਦੇ ਨਾਲ ਵਿਆਹ ਕੇ। ਮੈਨੂੰ ਮੇਰੀ ਇੱਕ ਗੱਲ ਤੇ ਗੌਰ ਨਹੀਂ ਕਰਦੇ। ਕਿੰਨੇ ਵਾਰ ਕਹਿਤਾ ਵੀ ਮੇਰੇ ਭਾਈ ਦਾ ਵਿਆਹ ਹੋਇਆ ਨਵਾਂ ਨਵਾਂ, ਮੈਨੂੰ ਇੱਕ ਵਾਰ ਤਾਂ ਮਿਲਾ ਲਿਆ, ਕੀ ਸੋਚਣਗੇ? ਆ ਭਰਜਾਈ ਮੇਰੀ ਮਿਹਣੇ ਤੇ ਮਿਹਣੇ ਮਾਰੀ ਜਾਂਦੀ ਹੈ। ਕੋਈ ਗੱਲ ਨਹੀਂ, ਅੱਜ ਤਾਂ ਮੈਂ ਜਾਊਂਗੀ, ਅੱਜ ਨਹੀਂ ਮੈਂ ਰੁਕਦੀ ਹੈਗੀ, ਕਿੰਨਾ ਮਰਜ਼ੀ ਨੰਨਾ ਮਾਰੀ ਜਾਵੇ।
ਲੈ ਰੋਟੀ ਪਾ, ਰੋਟੀ ਖਾ ਲਈਏ।
ਅੱਛਾ, ਰੋਟੀ ਦੀ ਹੋ ਗਈ ਸੋਨੂੰ, ਮੈਂ ਤਾਂ ਪਿੰਡ ਜਾਂਦੀ ਆ।
ਪਿੰਡ ਜਾਨੀ ਆ?
ਹਾਂ।
ਉਹ ਇਹ ਕਿਹੜਾ ਵਕਤ ਆ ਪਿੰਡ ਜਾਣ ਵਾਲਾ?
ਕਮਾਲ ਹੋ ਗਈ, ਜਾਣਾ ਨਹੀਂ ਹੈਗਾ?
ਨਾਲੇ ਤੈਨੂੰ ਤੈਨੂੰ ਕਿਹਾ ਕਿਹਨੇ ਪਿੰਡ ਜਾਣ ਨੂੰ? ਤੈਂ ਮੈਨੂੰ ਪੁੱਛਿਆ?
ਸੋਨੂੰ ਕਿੰਨੇ ਵਾਰ ਕਹਿਤਾ ਵੀ ਮੈਂ ਪਿੰਡ ਜਾਣਾ, ਪਿੰਡ ਜਾਣਾ, ਮੈਨੂੰ ਮਿਲਾ ਲਿਓ। ਤੁਸੀਂ ਮੇਰੀ ਗੱਲ ਤੇ ਗੌਰ ਕਰਦੇ ਹੋ? ਇੱਕ ਵਾਰ ਵੀ ਕਿਹਾ ਵੀ ਚੱਲੀਏ ਆਪਾਂ?
ਫਿਰ ਤਾਂ ਮੈਂ ਤੈਨੂੰ ਜਵਾਬ ਵੀ ਦਿਆ ਸੀ ਵੀ ਭਾਈ ਹਲੇ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਹਜੇ ਕਹਿੰਦੇ ਹੋ, ਜਿੱਦਣ ਦਾ ਮੇਰੇ ਭਾਈ ਦਾ ਵਿਆਹ ਹੈ ਨਾ, ਇੱਕ ਵਾਰ ਨਹੀਂ ਗਈ। ਕੀ ਸੋਚਣਗੇ ਮੇਰੀ ਭਰਜਾਈ, ਕੀ ਸੋਚੂਗੀ?
ਉਹ ਕੰਮ ਦਾ ਟਾਈਮ ਆ, ਮਸ਼ੀਨ ਖੁੱਲੀ ਹੋਈ ਆ, ਤੂੰ ਪਿੰਡ ਬਾਜੀ ਨਾ ਮਿਸਤਰੀ ਰੋਟੀ ਕੌਣ ਬਣਾਊਗਾ ਫਿਰ?
ਅੱਛਾ, ਬਸ ਮੈਂ ਰੋਟੀ ਬਣਾਉਣ ਜੋਗੀ ਆ ਤੁਹਾਡੀ। ਕਦੇ ਮੇਰੇ ਬਾਰੇ ਸੋਚਿਆ? ਮੇਰੀ ਭਰਜਾਈ ਪਤਾ ਮੈਨੂੰ ਕੀ ਕੁਛ ਬੋਲਦੀ ਐ?
ਉਹ ਬੋਲੀ ਜਾਣ ਦੇ ਫਿਰ। ਓਏ ਆਪਾਂ ਨੇ ਆਪਣਾ ਘਰ ਦੇਖਣਾ ਕਿ ਉਹਨਾਂ ਦੇ ਬੋਲਬਾਣੀ ਦੇਖਣੀ ਆ? ਨਾਲੇ ਤੀਵੀਂ ਦਾ ਕਹਿੰਦੀਆਂ ਹੁੰਦੀਆਂ ਨੇ, ਭੈਣੇ ਤੂੰ ਆਈ ਨਹੀਂ, ਭੈਣੇ ਤੂੰ ਆਈ ਨਹੀਂ। ਇਹਦਾ ਮਤਲਬ ਇਹ ਥੋੜੀ ਆ ਵੀ ਰੋਜ਼ ਹੀ ਤੁਰਦੇ ਫਿਰੋ। ਮੈਂ ਆਪੇ ਜਾ ਮਿਲਾ ਲਿਆਉਂਗਾ ਤੈਨੂੰ ਜਾਂ ਟਾਈਮ ਲੱਗੂਗਾ, ਪਰ ਹੁਣ ਟਾਈਮ ਨਹੀਂ ਹੈਗਾ ਮੇਰੇ ਲਵੇ।
ਆਹੋ, ਤੇਰੇ ਕੋਲ ਕਿੱਥੇ ਟਾਈਮ? ਤੇਰੇ ਕੋਲ ਤਾਂ ਕਦੇ ਟਾਈਮ ਹੋਣਾ ਹੀ ਨਹੀਂ ਹੈਗਾ। ਇੱਕ ਵਾਰ ਕਿਹਾ ਤੁਸੀਂ ਮੂੰਹ ਨਾਲ? ਮੈਂ ਵੀਹ ਵਾਰ ਕਹਿ ਲਿਆ ਤੁਹਾਨੂੰ ਵੀ ਆਪਾਂ ਚੱਲੀਏ ਪਿੰਡ, ਮਿਲ ਆਈਏ, ਮਿਲ ਆਈਏ ਪਿੰਡ।
ਉਹ ਪਿੰਡ ਕੀ ਦੱਸ ਬੜੇਵੇਂ ਰੱਖੇ ਨੇ ਹੈਂ? ਪਿੰਡ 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 ਕੀ ਆ ਪਿੰਡ?
ਨਾ ਕੀ ਗੱਲ, ਪਤਾ ਤੈਨੂੰ ਕਿੰਨਾ ਟਾਈਮ ਹੋ ਗਿਆ? ਪੂਰੇ ਛੇ ਮਹੀਨੇ ਹੋ ਗਏ ਮੇਰੇ ਭਾਈ ਦੇ ਵਿਆਹ ਨੂੰ, ਬਸ ਉਦੋਂ ਗਏ ਆ, ਇਹ ਤੋਂ ਬਾਅਦ ਆਪਾਂ ਗਏ ਨਹੀਂ ਹੈਗੇ। ਮੇਰੀ ਭਰਜਾਈ ਮੈਨੂੰ ਮਿਹਣੇ ਮਿਹਣੀ ਹੋ ਰਹੀ ਹੈਗੀ।
ਉਹ ਕਿਧਰੇ ਨਹੀਂ ਤੈਨੂੰ ਮਿਹਣੇ ਮਾਰਦੀ, ਇਹ ਤੀ ਮੈਨੂੰ ਭਕਾਈ ਮਾਰਦੀ ਆਦਤ ਹੁੰਦੀ ਹੈ।
ਮਾਰਦੀ ਐ, ਤੈਨੂੰ ਨਹੀਂ ਪਤਾ। ਅਗਲੀ ਐ ਕਹਿੰਦੀ ਐ, ਕੀ ਗੱਲ ਆਈ ਨਹੀਂ ਦੀਦੀ ਤੂੰ, ਕਿ ਤੈਨੂੰ ਆਉਣ ਨਹੀਂ ਦਿੰਦੇਗੇ? ਐ ਬੋਲਦੀ ਅਗਲੀ।
ਕਹਿ ਕਹਦੇ ਵੀ ਮੈਨੂੰ ਤਾਂ ਆਉਣ ਨਹੀਂ ਦਿੰਦਾ ਹੈਗਾ ਬਸ।
ਲੈ ਦੇਖ ਲਾ। ਅੱਛਾ, ਉਹਨੂੰ ਐ ਕਹਿੰਦਾ ਵੀ ਆਉਣ ਨਹੀਂ ਦਿੰਦੇ। ਇਹ ਗੱਲ ਭਲਾ ਕਿੱਥੇ ਜਾਂਦੀ ਐ?
ਹਾਂ, ਮੇਰਾ ਕਰ ਲੈਣ ਜਿਹੜਾ ਕੁਛ ਕਰਦੇ ਨੇ ਉਹ।
ਬਸ ਇੱਕ ਆਹ ਕਰਨ ਜਾਂਦੇ, ਮੇਰਾ ਕਰ ਲੈਣ ਜਿਹੜਾ ਕੁਛ ਕਰਦੇ ਨੇ। ਵੱਡਾ ਸ਼ੇਰ ਬਣ ਜਾਣਾ ਫਿਰ ਤੂੰ ਵੀ।
ਨਾ ਮੈਨੂੰ ਇਹ ਦੱਸ, ਆ ਤੇਰੇ ਕਹੇ ਤੋਂ ਕੀ ਨਹੀਂ ਕਰਿਆ ਤੈਂ ਆਪਣੇ ਭਾਈ ਦੇ ਵਿਆਹ ਤੇ ਵੀ ਤੂੰ ਇੰਨਾ ਖਰਚਾ ਕਰਾਇਆ। ਮੇਰੇ ਭਾਈ ਨੂੰ ਆਹ ਚਾਹੀਦਾ, ਮੇਰੇ ਭਾਈ ਨੂੰ ਆਹ ਲੈ ਕੇ ਦੇਣਾ, ਮੇਰੇ ਭਾਈ ਨੂੰ ਇਸ ਤਰ੍ਹਾਂ ਦੇ ਕੱਪੜੇ ਚਾਹੀਦੇ ਨੇ, ਸਾਰਾ ਕੁਛ ਮੈਂ ਆਪਣੇ ਪੱਲੇ ਤੋਂ ਕਰਾਇਆ ਹੈਂ।
ਮੇਰੀ ਗੱਲ ਸੁਣ ਲੈ, ਮੇਰਾ ਨਾ ਇੱਕੋ ਇੱਕ ਭਾਈ ਹੈ, ਸ਼ੌਂਕ ਨਾਲ ਵਿਆਹ ਗਈ ਸੀ, ਫੇਰ ਕੀ ਹੋ ਗਿਆ ਜੇ ਖਰਚ ਹੋ ਗਿਆ? ਰਿਸ਼ਤੇਦਾਰੀਆਂ ਦੇ ਵਿਆਹਾਂ 'ਚ ਹੁਣ ਖਰਚ ਹੀ ਹੁੰਦੇ ਹੁੰਦੇ ਨੇ।
ਉਹ ਫਿਰ ਹੁਣ ਉੱਥੇ ਹੀ ਬੈਠੀ ਰਹੇਂਗੀ ਤੂੰ?
ਬੈਠਣ ਵਾਸਤੇ ਤਾਂ ਮੈਂ ਕਿਹਾ ਹੀ ਨਹੀਂ। ਮੈਂ ਤਾਂ ਤੁਹਾਨੂੰ ਇਹ ਵੀ ਕਹਿਤਾ ਸੀ ਵੀ ਕੋਈ ਗੱਲ ਨਹੀਂ, ਮੇਰੇ ਨਾਲ ਵਗ ਜਾਓ ਤੁਸੀਂ, ਆਪਾਂ ਸ਼ਾਮ ਤੱਕ ਹੀ ਵਾਪਸ ਆ ਜਾਂਗੇ, ਪਰ ਨਹੀਂ।
ਬਸ ਮੈਂ ਤੈਨੂੰ ਕਹਿਤਾ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ।
ਮੈਂ ਵੀ ਕਹਿਤਾ ਵੀ ਮੈਂ ਤਾਂ ਜਾ ਕੇ ਹੀ ਰਹੂੰਗੀ।
ਤੂੰ ਜਾ ਕੇ ਦਿਖਾਈ ਫਿਰ।
ਐ ਥੋੜੀ ਹੁੰਦਾ ਹੈਗਾ। ਹੁਣ ਤੁਸੀਂ ਕਲੇਸ਼ ਖੜਾ ਕਰਨਾ ਹੈਗਾ।
ਮੇਰੀ ਗੱਲ ਸੁਣ ਲਾ, ਕਲੇਸ਼ ਹੀ ਕਰੂੰਗਾ ਫਿਰ ਜੇ ਗਈ ਤਾਂ ਹੋਰ ਵਧੂਗਾ। ਮੇਰੀ ਗੱਲ ਸੁਣ ਲਾ, ਮੈਂ ਜਾ ਰਿਹਾ ਮਸ਼ੀਨ ਵਾਲੇ ਲਵੇ, ਜੇ ਗਈ ਹੈ ਨਾ ਉੱਥੇ ਆ ਕੇ ਲੱਤਾਂ ਤੋੜੂ ਫਿਰ ਤੇਰੀਆਂ।
ਕਮਾਲ ਹੋਈ ਪਈ ਹੈ ਤੁਹਾਡੀ ਤਾਂ। ਮੈਂ ਤਾਂ ਕੰਮ ਕਰਨ ਜੋਗੀ ਰਹਿ ਗਈ। ਕੀ ਕਹਿਣਗੇ ਵਿਚਾਰੇ? ਛੇ ਮਹੀਨੇ ਹੋ ਚੱਲੇ। ਕੀ ਕਰਾਂ ਹੁਣ ਮੈਂ? ਨਾ ਜਾਣ ਜੋਗੀ, ਨਾ ਇਹਨੂੰ ਕਹਿਣ ਜੋਗੀ। ਇਹਨੇ ਕਿਹੜਾ ਮੇਰੀ ਗੱਲ ਸੁਣਨੀ ਆ? ਐ ਥੋੜੀ ਹੁੰਦਾ, ਇਹਦਾ ਤਾਂ ਰੋਜ਼ ਦਾ ਰੋਜ਼ ਦਾ ਸਿਆਪਾ ਹੋ ਗਿਆ। ਮੇਰੀ ਕੋਈ ਗੱਲ ਤੇ ਗੌਰ ਨਹੀਂ ਕਰਦਾ ਇਹ। ਕੋਈ ਗੱਲ ਨਹੀਂ, ਮੈਂ ਜੀਤੇ ਬਾਈ ਨੂੰ ਫੋਨ ਕਰਦੀ ਆ। ਐ ਤਾਂ ਮੈਨੂੰ ਜਾਣ ਹੀ ਨਹੀਂ ਦੇਣਾ ਇਹਨੇ ਕਦੀ ਵੀ।
ਹਰ ਇੱਕ ਬੰਦਾ ਆਪਦੀ ਘਰ ਵਾਲੀ ਦੀ ਹਰ ਇੱਕ ਗੱਲ ਮੰਨਦਾ ਹੈ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬਈ।
ਹਾਂ ਬਾਈ। ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਹਾਂ ਬਈ, ਕਾਹਦੀ ਠੀਕ ਆ।
ਕਿਉਂ, ਕੀ ਗੱਲ ਹੋ ਗਈ?
ਉਹ ਮੈਂ ਤਾਂ ਪਿੰਡ ਆਉਂਦੀ ਸੀਗੀ ਹੁਣ ਮਿਲਣ ਸੋਨੂੰ, ਤਿਆਰ ਹੋ ਗਈ ਸੀ, ਕੱਪੜੇ ਵੀ ਪਾ ਲਏ ਸੀ, ਬੈਗ 'ਚ ਕੱਪੜੇ ਪਾਈ ਬੈਠੀ ਆ।
ਅੱਛਾ। ਹਾਂ।
ਹੁਣ ਮੈਨੂੰ ਆ ਕਹਿੰਦਾ ਜਾਣਾ ਨਹੀਂ ਹੈਗਾ।
ਕਿਉਂ ਕਿਉਂ ਨਹੀਂ ਜਾਣਾ?
ਫਿਰ ਉਹੀ ਤਾਂ ਗੱਲ ਹੈ, ਕੀ ਪਤਾ ਹੁਣ।
ਨਾ ਦੱਸ ਤਾਂ ਸਹੀ, ਗੱਲ ਕੀ ਹੋਈ ਆ, ਕੀ ਕਹਿੰਦਾ ਗਾ, ਕਿਉਂ ਨਹੀਂ ਜਾਣ ਦਿੰਦਾ?
ਬਈ ਕਹਿੰਦਾ ਕੰਬਾਈਨ ਖੋਲੀ ਹੋਈ ਹੈ, ਕਹਿੰਦਾ ਜੇ ਘਰੋਂ ਪੈਰ ਪੱਟ ਗਈ ਨਾ ਮੈਂ ਤੇਰੀਆਂ ਲੱਤਾਂ ਤੋੜ ਦੂੰ। ਐਡੀ ਐਡੀ ਗੱਲ ਕਹਿੰਦਾ ਮੈਨੂੰ। ਕੀ ਗੱਲ, ਮੇਰਾ ਜੀ ਨਹੀਂ ਕਰਦਾ ਪੇਕੇ ਜਾਣ ਨੂੰ?
ਲੈ ਇਹਦੀ ਕੀ ਮਜਾਲ ਆ, ਤੈਨੂੰ ਹੱਥ ਵੀ ਲਾ ਜੇ, ਲੱਤਾਂ ਤੋੜਿਆ ਦੂਰ ਦੀ ਗੱਲ ਆ, ਲੱਤਾਂ ਹੀ ਤੋੜਦਾ ਇਹ ਉਲਟ। ਐ ਕਿਉਂ ਬੋਲੂ ਇਹ? ਕੋਈ ਗੱਲ ਆ, ਚੱਲ ਪਿਆਰ ਨਾਲ ਸਮਝਾਵੇ ਫਿਰ ਤਾਂ ਮੰਨਦੇ ਹੈਗੇ।
ਬਈ ਗੱਲ ਤਾਂ ਕੋਈ ਨਹੀਂ ਹੈਗੀ, ਹੁਣ ਮੇਰਾ ਜੀ ਕਰੀ ਜਾਂਦਾ ਤੁਹਾਨੂੰ ਮਿਲਣ ਨੂੰ। ਪੂਰੇ ਛੇ ਮਹੀਨੇ ਹੋ ਗਏ ਮੈਂ ਆ ਕੇ ਪੈਰ ਨਹੀਂ ਧਰਿਆ। ਜੇ ਇਹਨੂੰ ਕਹਿੰਦੇ ਚੱਲ ਵੀ ਆਪਾਂ ਹੱਥ ਨੂੰ ਆ ਜਾਂਗੇ ਤਾਂ ਵੀ ਨਹੀਂ ਮੰਨਦਾ ਹੈਗਾ।
ਚੱਲ।
ਉਹ ਚੱਲ ਕੁੜੀਏ ਤੂੰ ਰੋ ਨਾ, ਤੂੰ ਚੁੱਪ ਕਰ, ਅਸੀਂ ਹੁਣੇ ਚੱਲ ਪੈਨੇ ਬਸ ਬਸ ਆਏ ਲੈ ਤੇਰੇ ਪਿੰਡ। ਹਾਂ ਟੈਨਸ਼ਨ ਨਾ ਲੈ ਤੂੰ।
ਕਿਹਦਾ ਫੋਨ ਤੇ?
ਉਹ ਚਰਨੋਂ ਦਾ ਫੋਨ ਸੀ ਬਾਪੂ।
ਕੀ ਕਹਿੰਦੀ ਆ?
ਕਹਿਣਾ ਕੀ ਆ, ਕਹਿੰਦੀ ਐਵੇਂ ਮਾੜੀ ਮਾੜੀ ਗੱਲ ਤੇ ਕਹਿੰਦੀ ਪ੍ਰਾਹੁਣਾ ਲੜੀ ਜਾਂਦਾਗਾ। ਕਹਿੰਦੀ ਮੈਂ ਆਖਿਆ ਵੀ ਚੱਲ ਮੈਨੂੰ ਪੇਕੀ ਮਿਲਾ ਲਿਆ, ਉਲਟਾ ਕਹਿੰਦੀ ਕਹਿੰਦਾ ਕੰਪੈਨ ਖੋਲ ਰੱਖੀ ਆ, ਜਾਣਾ ਨਹੀਂ, ਐ ਨਹੀਂ ਕਰਨਾ, ਬਾਹ ਨਹੀਂ ਕਰਨਾ। ਕਹਿੰਦੀ ਮੇਰਾ ਜੀ ਕਰਦਾ ਤੁਹਾਨੂੰ ਮਿਲਣ ਨੂੰ।
ਹਾਏ ਮੇਰਾ ਸਾਲਾ ਇਹੋ ਜਿਹਾ ਉਹ।
ਹੋਰ
ਮੇਰੀ ਗੱਲ ਸੁਣ ਓਏ, ਆਪਾਂ ਕੁੜੀ ਉਹਨੂੰ ਵਿਆਹੀ ਆ, ਨਾ ਕਿ ਵੇਚੀ ਆ।
ਓਏ ਆਹੀ ਗੱਲ ਆ ਬਾਪੂ ਮੈਂ ਕਹੀ ਸੀ, ਕਹਿੰਦਾ ਮੈਂ ਲੱਤਾਂ ਤੋੜ ਦੂੰ, ਮਹਾ ਉਲਟੀਆਂ ਲੱਤਾਂ ਅਸੀਂ ਤੋੜਾਂਗੇ ਆ ਕੇ ਸਾਲੇ ਦੀਆਂ, ਦੇਖੀ ਚੱਲ। ਮੈਂ ਤੈਨੂੰ ਕਹਿਤਾ ਵੀ ਅਸੀਂ ਚੱਲ ਪਏ, ਤੂੰ ਫਿਕਰ ਨਾ ਕਰ, ਆ ਗਏ ਅਸੀਂ।
ਲੈ ਐਂ ਕਹਿੰਦੀ ਲੱਤਾਂ ਤੋੜ ਦੂੰ।
ਹਾਂ
ਲੱਤਾਂ ਤੋੜਨ ਦੀ ਗੱਲ ਤਾਂ ਦੂਰ ਦੀ ਆ ਪੁੱਤ, ਚਰਨ ਉਹਦੇ ਹੱਥ ਹੀ ਲਾ ਕੇ ਦਿਖਾ ਦੇ। ਉਹ ਤਾਂ ਰਿਸ਼ਤਾ ਮਿੰਨਤਾਂ ਕਰ ਕਰਕੇ ਲਿਆ ਸੀਗਾ, ਹੁਣ ਮੇਰਾ ਸਾਲਾ ਚਾਂਬਲਿਆ ਫਿਰਦਾ ਉਹ।
ਮੈਂ ਵੀ ਕਹਿਤਾ ਬਾਪੂ ਫਿਰ ਵੀ ਲੱਤਾਂ ਤੋੜਦਾ ਤੂੰ, ਤੋੜ ਕੇ ਦਿਖਾ, ਜੇ ਬਰਾਬਰ ਤੇਰੀਆਂ ਨਾ ਤੋੜੀਆਂ ਸਾਨੂੰ ਵੀ ਹਰਜੀਤ ਕਿਹਨੇ ਕਹਿਣਾਗਾ।
ਉਹ ਹਰਜੀਤ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ, ਤੂੰ ਐ ਕਰ ਪ੍ਰਾਹੁਣੇ ਨੂੰ ਫੋਨ ਲਾ ਕੇ ਗੱਲ ਕਰ।
ਲੈ ਬਾਪੂ ਮੇਰੇ ਤਾਂ ਕਾਲਜ ਨੂੰ ਅੱਗ ਲੱਗੀ ਪਈ ਆ, ਉਹ ਕੁੜੀ ਫੋਨ ਤੇ ਤੈਨੂੰ ਪਤਾ ਕਿੰਨਾ ਰੋਂਦੀ ਸੀ, ਤੂੰ ਕਹਿੰਦਾ ਪ੍ਰਾਹੁਣੇ ਨਾਲ ਗੱਲ ਕਰ। ਮੇਰੀ ਗੱਲ ਸੁਣ, ਤੈਂ ਚੱਲਣਾ ਮੇਰੇ ਨਾਲ? ਜੇ ਚੱਲਣਾ ਚੱਲ, ਨਹੀਂ ਬੈਠਾ ਰਹਿ, ਮੈਂ ਚੱਲਿਆ।
ਓਏ ਨਾ ਨਾ ਪੁੱਤ, ਤੇਰਾ ਗੁੱਸਾ ਭੈੜਾ, ਮੈਂ ਤੇਰੇ ਨਾਲ ਹੀ ਚੱਲਦਾ। ਐ ਐ ਕਰ,
ਉਹ ਗੱਲ ਗੁੱਸੇ ਵਾਲੀ ਨਹੀਂ, ਗੱਲ ਤਾਂ ਪਹਿਲਾਂ ਗੱਲ ਤਾਂ ਪੁੱਛਾਂਗੇ ਵੀ ਕੀ ਗੱਲ ਹੋਈ ਆ, ਫੇਰ ਇਹ ਗੱਲ ਕਰਾਂਗੇ।
ਆਹੋ ਪਹਿਲਾਂ ਗੱਲਬਾਤ ਪੁੱਛਾਂਗੇ ਆਪਾਂ ਠੰਡੇ ਮੱਤੇ ਨਾਲ, ਫੇਰ ਆਪਾਂ ਗੱਲ ਕਰਾਂਗੇ ਉਹਦੇ ਨਾਲ।
ਦੇਖ ਫੋਨ ਫੋਨ ਤੇ ਕੋਈ ਗੱਲ ਨਹੀਂ ਕਰਨੀ, ਮੈਂ ਮੈਂ ਤਾਂ ਸਿੱਧਾ ਜਾ ਕੇ ਉੱਥੇ ਗੱਲ ਕਰੂੰ, ਤਾਂ ਹੀ ਚੱਲਣਾ ਚੱਲ, ਨਹੀਂ ਬੈਠਾ ਰਹਿ।
ਹਾਂ ਅੱਛਾ ਚੱਲ ਚੱਲ ਪੁੱਤ, ਫਿਰ ਬਾਗੀ ਚੱਲਦੇ ਆਪਾਂ।
ਚੱਲ ਆ ਜਾ, ਆ ਜਾ ਕਰਾਂ, ਚੱਲ ਆ ਜਾ।
ਹਾਂ ਲੈ ਏਡੀ ਕੀ ਗੱਲ ਆ। ਉਹ ਪ੍ਰਾਹੁਣਿਆ ਕਰੀਆਂ।
ਉਹ ਘਰੇ ਹੀ ਹੋਣਾ ਬਾਪੂ, ਉਹਨੇ ਕਹਾ ਬੀਕਾਨੇਰ ਜਾਣਾ, ਐ ਹਾਕਾਂ ਮਾਰੀਆਂ ਘਰੇ ਆ ਕਹਿੰਦਾ।
ਓਹੋ ਜੱਸਲ, ਗੁੱਸਾ ਨਾ ਕਰ ਜਾ, ਥੋੜਾ ਜਿਹਾ ਨਰਮ ਰਹਿ, ਆਪਾਂ ਆਖਰ ਨੂੰ ਕੁੜੀ ਵਾਲੇ ਆ।
ਉਹ ਜੇ ਕੁੜੀ ਵਾਲੇ ਹੁਣ ਲੰਮੇ ਪੈ ਜੀਏ ਹੈ, ਤੂੰ ਵੀ ਹੱਦ ਕਰੀ ਜਾਂਦਾ ਗਾ। ਉਹ ਕੁੜੀ ਦਿੱਤੀ ਆ, ਕੋਈ ਕੁੱਟਣ ਵਾਸਤੇ ਥੋੜੀ ਦਿੱਤੀ ਆ, ਵਿਆਹ ਕੇ ਤੋਰੀ ਆ, ਘਰ ਵਸਾਉਣ ਨੂੰ ਵਸਾ- ਦਿੱਤੀ ਆ ਕੁੜੀ।
ਉਹ ਚ- ਜਵਾਕ ਨੇ, ਜਵਾਕਾਂ ਸੋ ਤੂੰ ਤੂੰ ਮੈਂ ਮੈਂ ਹੋ ਜਾਂਦੀ, ਐ ਕਿਉਂ ਗੱਲ ਨਰਮਾਈ ਨਾਲ ਹੀ ਕਰੀ।
ਨ- ਇੱਕ ਤਾਂ ਤੂੰ ਪਹਿਲਾਂ ਹੀ ਮੋਕ ਮਾਰ ਜਾਂਦਾ, ਕੋਈ ਗੱਲ ਕਰ ਲਾ ਨਰਮਾਈ ਨਾਲ ਗੱਲ ਕਰੀ, ਨਰਮਾਈ ਦਾ ਟਾਈਮ ਨਹੀਂ ਹੈਗਾ ਹੁਣ।
ਉਹ ਉਹ ਮੋਕ ਵਾਲੀ ਗੱਲ ਨਹੀਂ, ਆਪਣੀ ਕੁੜੀ ਆ ਉਰੇ।
ਚੱਲ ਆ ਜਾ, ਐਡਾ ਮੈਂ ਕੋਈ ਮੂਰਖ ਥੋੜੀ ਆ, ਕੋਈ ਗੱਲ ਕਰਕੇ ਗੱਲ ਕਰੂੰ।
ਆ ਜਾ ਆ ਜਾ।
ਚਰਨੋ, ਉਹ ਭਾਈ ਚਰਨੋ।
ਨੀ ਮਾਂ ਸਦਕੇ, ਨੀ ਮੇਰਾ ਪਰਦੇਸਾਂ ਦਾ ਰਾਜਾ, ਹਾਏ ਮੇਰਾ ਬਾਪੂ, ਬਾਪੂ ਤਕੜਾ ਹੈ।
ਹੋ ਠੀਕ ਆ ਪੁੱਤ?
ਹਾਂ ਸੱਚੀ ਸੋਡੇ ਆਉਣ ਨਾਲ ਨਾ ਮੇਰਾ ਪਾਈਆ ਬਲੱਡ ਵੱਧ ਗਿਆ।
ਉਹ ਬੱਲੜ ਦਾ ਭਾਈ ਵੱਧ ਗਿਆ ਜਿਹੜਾ ਵੱਧ ਗਿਆ, ਪਹਿਲਾਂ ਦੱਸੋ ਕਿੱਥੇ ਆ ਕੰਜਰ?
ਉਹ ਤਾਂ ਇੱਥੇ ਹੀ ਹੋਣਾ ਬਾਗਲ ਚੋਂ ਮਸ਼ੀਨ ਜੀ ਖੋਲ ਰੱਖੀ ਹੈ, ਕੋਈ ਨਾ ਆ ਜਾਊਗਾ। ਤੁਸੀਂ ਚਾਹ ਪਾਣੀ ਪੀਓ ਪਹਿਲਾਂ।
ਚਾਹ ਨਹੀਂ ਕੁੜੀਏ, ਹੁਣ ਤਾਂ ਉਹਦਾ ਲਹੂ ਪੀਵਾਂਗੇ। ਬੁਲਾ ਉਹਨੂੰ, ਕਿੱਥੇ ਆ?
ਓਏ ਹਰਜੀਤ, ਥੋੜਾ ਜਿਹਾ ਠੰਡਾ ਰਹਿ ਪੁੱਤ, ਬੁਲਾ ਪੁੱਤ।
ਹਾਂ ਕੋਈ ਨਾ ਬਾਪੂ, ਐਂ ਕਰੋ ਤੁਸੀਂ ਬੈਠ ਤਾਂ ਜਾਓ, ਮੈਂ ਬੁਲਾ ਦੇਣੀ ਐ।
ਹਾਂ
ਓਏ ਤੂੰ ਬੁਲਾ ਕੁੜੀਏ, ਪਹਿਲਾਂ ਗੱਲ ਤਾਂ ਕਰ ਲਈਏ।
ਕੋਈ ਨਾ ਬਾਈ ਜੀਤੇ ਕਾ ਤੂੰ ਹਰਖਦਾ, ਤੂੰ ਆ ਜਾ ਪਹਿਲਾਂ।
ਚੱਲ ਉਹ ਬ- ਬ- ਬਹਿ ਜਾ ਪੁੱਤ, ਬਹਿ ਕੇ ਗੱਲ ਕਰ।
ਪਹਿਲਾਂ ਤੁਸੀਂ ਮੰਜੇ ਤੇ ਬੈਠ ਤਾਂ ਜਾਓ, ਚਾਹ ਪਾਣੀ ਪੀ ਲਓ ਪਹਿਲਾਂ, ਆ ਜਾਊਗਾ ਕੋਈ ਨਾ। ਮੈਂ ਬੁਲਾ ਦਿੰਨੀ, ਕਰ ਦੇਣੀ ਆ ਫੋਨ।
ਮਾ ਹਾਕ ਮਾਰ ਕੁੜੀ ਮਾੜੀ ਜੀ।
ਮੈਂ ਕਰਦੀ ਆ ਫੋਨ ਹੀ ਕਰ ਦੇਣੀ ਆ। ਉਹਨੇ ਕਿਹੜਾ ਫਿਰ ਮੇਰੀ ਗੱਲ ਹਾਕਾ ਮਾਰੇ ਤਾਂ ਤਾਂ ਆਉਂਦਾ ਨਹੀਂ ਹੈਗਾ। ਬੈਠੋ ਵੀਰੇ, ਪਹਿਲਾਂ ਮੈਂ ਚਾਹ ਲੈ ਕੇ ਆਉਣੀ ਹੈ।
ਉਹ ਨਾ ਨਾ ਕੁੜੀਏ, ਚਾਹ ਤਾਂ ਬਾਅਦ ਚ ਹੀ ਪੀਵਾਂਗੇ, ਪਹਿਲਾਂ ਤੂੰ ਉਹਨੂੰ ਬੁਲਾ, ਉਹਦੇ ਨਾਲ ਗੱਲ ਕਰੀਏ।
ਕੋਈ ਨਾ ਵੀਰੇ ਕਰ ਲਿਆ, ਐ ਕਾਹਨੂੰ ਹਰਖਦਾ ਐ।
ਓਏ ਉਰੇ ਸਾਨੂੰ ਕਾਹਦੇ ਵਾਸਤੇ ਬੁਲਾਇਆ ਤੈਂ? ਚਾਹਾਂ ਪਿਲਾਉਣ ਨੂੰ ਬੁਲਾਇਆ, ਗੱਲ ਕਰਨ ਨੂੰ ਬੁਲਾਇਆ?
ਲੈ ਚਾਹ ਤਾਂ ਹੁਣ ਭਾਈ ਨੂੰ ਪਿਆਉਂਦੀ ਹੁੰਦੇ ਆ, ਮਸਾ ਬਾਪੂ ਦੇਖ ਲੈ ਕਿੰਨੇ ਚਿਰ ਬਾਅਦ ਮੇਰੇ ਕੋਲੇ ਆਇਆਗਾ।
ਉਹ ਪੁੱਤ, ਇਹਨੂੰ ਚਾਹ ਨਾ ਪਿਆ, ਇਹਨੂੰ ਕੋਈ ਠੰਡੀ ਜਿਹੀ ਚੀਜ਼ ਪਿਆ, ਬਾਹਲਾ ਹਰਖਿਆ ਪਿਆ ਤਾਂ।
ਚੱਲ ਕੋਈ ਨਾ, ਮੈਂ ਨਿੰਬੂ ਪਾਣੀ ਪਿਆ ਦੂੰਗੀ, ਬਰਫ਼ ਪਾ ਕੇ ਪਾਣੀ ਲਿਆ ਦੂੰਗੀ।
ਉਹ ਕਿਉਂ ਕੰਨ ਖਾਦੇ ਆ ਕੁੜੀਏ, ਤੂੰ ਮਾਰ ਬਾਜ, ਪਹਿਲਾਂ ਗੱਲ ਤਾਂ ਕਰ ਲਈ, ਨਾਲ ਚਾਹ ਵੀ ਪੀ ਲਾਂਗੇ।
ਸੁਣਨੀ ਨਹੀਂ ਹੈਗੀ। ਮੈਂ ਕਿਹਾ ਮਾੜੀ ਜਿਹੀ ਸੁਣਦੇ ਆ ਮੇਰੀ ਗੱਲ। ਦੇਖ ਕੋ ਆਉਂਦਾ ਜਵਾਬ, ਮੈਂ ਸੁਣਿਆ ਨਹੀਂ। ਮੈਂ ਕਿਹਾ ਜੀ ਸੁਣਦੇ ਨਹੀਂ।
ਉਹ ਐ ਨਹੀਂ ਸੁਣਦਾ ਉਹਨੂੰ, ਮੈਂ ਲਿਆ ਉਹਨਾਂ ਨੂੰ ਬੁਲਾ ਕੇ।
ਓਏ ਨਾ ਹਰਜੀਤ, ਆ ਜਾਂਦਾ ਯਾਰ।
ਓਹੋ ਬਾਈ ਬਹਿ ਜਾ, ਕੋਈ ਨਾ ਆਜੂ, ਐਵੇਂ ਉੱਥੇ ਬੰਦੇ ਵਾਲੇ ਆ, ਕਾਹਨੂੰ ਬੇਇੱਜ਼ਤੀ ਹੋ ਜੂ।
ਉਹ ਫਿਰ ਬੰਦਿਆਂ ਨੂੰ ਕੀ ਹੋ ਗਿਆ, ਬੰਦਿਆਂ 'ਚ ਹੀ ਰਹਿੰਦੇ ਰੋਜ਼।
ਮੈਂ ਕਹਿੰਦੀ ਸੀ ਐਵੇਂ ਬੇਇੱਜ਼ਤੀ ਹੋ ਜੂ, ਤੁਸੀਂ ਚਾਹ ਪਾਣੀ ਪੀਓ ਮਾੜਾ ਠੰਡਾ ਰਿਹਾ ਕਰ, ਆ ਜਾਊਗਾ ਕੋਈ।
ਬੱਲੇ ਬੱਲੇ ਬੱਲੇ, ਸੌਰਾ ਸਾਹਿਬ, ਸੌਰਾ ਸਾਹਿਬ ਹੋਰ
ਲੈ ਆ ਆ ਗਿਆ, ਆ ਗਿਆ,
ਉਹ ਬਸ ਕਰ, ਇੱਥੇ ਹੀ
ਹਾਂ
ਬਾਪੂ ਜੀ
ਖੜ ਜਾ ਹੁਣ ਤੂੰ, ਇੱਥੇ ਹੀ ਖੜ ਜਾ, ਪਹਿਲਾਂ
ਕੀ ਹੋ ਗਿਆ?
ਆ ਗਿਆ
ਬ-
ਗੱਲ ਕਰ, ਬਾਅਦ ਚੋਂ ਮਿਲਦੇ ਤੈਨੂੰ।
ਮੇਰਾ ਭਾਈ।
ਬੜੇ ਗਰਮ ਹੋਏ ਪਏ, ਕੀ ਗੱਲ ਹੈ? ਕੀ ਖਵਾਤਾ ਹੈ ਜਾ?
ਗਰਮ ਤਾਂ ਓਏ ਗਰਮ ਤਾਂ ਤਹੀਂ ਕੀਤੇ ਆ।
ਮੈਂ ਗਰਮ ਕਰਿਆ?
ਹਾਂ
ਓਏ ਨਾ ਪੁੱਤ, ਗੱਲ ਸੁਣ, ਗੱਲ ਕੀ ਆ?
ਕੀ ਕਹਦਾ
ਆਹ ਕੁੜੀ ਸਾਡੀ ਫੋਨ ਤੇ ਰੋਈ ਜਾਂਦੀ ਸੀ, ਕੀ ਤਕਲੀਫ ਆ ਤੈਨੂੰ?
ਬਾਪੂ? ਮੈਨੂੰ ਤਾਂ ਕੋਈ ਤਕਲੀਫ ਨਹੀਂ, ਇਹਨੂੰ ਪੁੱਛ ਲਓ ਕੀ ਤਕਲੀਫ ਹੈ ਇਹਨੂੰ।
ਕਿਉਂ ਕਿਹਾ ਨਹੀਂ ਹੈਗਾ? ਕਹਿੰਦਾ ਮੈਂ ਤੇਰੀਆਂ ਲੱਤਾਂ ਤੋੜ ਦੂੰ ਜੇ ਪਿੰਡ ਗਈ ਆ। ਕਿਉਂ ਕੀ ਗੱਲ, ਮੇਰਾ ਜੀ ਨਹੀਂ ਕਰਦਾ।
ਓਏ ਉਹ ਤਾਂ ਮੈਂ ਮਖੌਲ ਚ ਕਿਹਾ ਸੀ ਬਾਪੂ।
ਆਏ ਥੋੜੀ ਕਿਹਾ ਸੀ ਫਿਰ ਤੂੰ ਮੈਨੂੰ ਜਾਣ ਕਿਉਂ ਨਹੀਂ ਦਿੱਤਾ? ਨਹੀਂ ਨਾਲ ਜਾਣਾ ਸੀ, ਮੈਨੂੰ ਕਿਰਾਇਆ ਭਾੜਾ ਦੇ ਦਿੰਦਾ, ਮੈਂ ਕੱਲੀ ਨਾ ਵਗ ਜਾਂਦੀ।
ਉਹ ਬਾਪੂ ਤੂੰ ਤਾਂ ਸਿਆਣਾ ਬੰਦਾ, ਕੰਮ ਦਾ ਟਾਈਮ ਆ, ਤਿੰਨ ਚਾਰ ਮਿਸਤਰੀ ਲੱਗ ਰਹੇ ਨੇ ਮਸ਼ੀਨ ਤੇ, ਹੈਂ ਉਹਨਾਂ ਦੀ ਰੋਟੀ ਪਾਣੀ ਵੀ ਹੋਰ ਹੈ ਨਹੀਂ ਕੋਈ ਕਰਨ ਵਾਲਾ, ਹੋਰ ਦੱਸ ਕੌਣ ਕਰੂ? ਤੂੰ ਤਾਂ ਸਿ- ਤੂੰ ਸਿਆਣਾ ਬੰਦਾ, ਤੂੰ ਸਿਆਣੀ ਗੱਲ ਕਰੀ। ਤੂੰ ਦੱਸ ਵੀ ਇਹਦਾ ਕੰਮ ਕਾਰ ਛੱਡ ਕੇ ਜਾਣਾ ਬਣਦਾ ਕਿ ਨਹੀਂ? ਘਰ ਬਾਰ ਸਾਹਮਣੇ ਵਾਲੀ ਇਹੀ ਆ ਤਾਂ।
ਫਿਰ ਕੰਮ ਕਾਰ ਤਾਂ ਰੋਜ਼ ਹੀ ਰਹਿੰਦੇ ਆ ਜੀ, ਹੁਣ ਮੈਂ ਰੋਜ਼ ਕੰਮ ਕਰਨ ਨੂੰ ਥੋੜੀ ਆ, ਮਾੜਾ ਮੋਟਾ ਤਾਂ ਮਿਲਣ ਜਾਈਦੀ ਹੁੰਦਾ ਨਾ ਆਪਦੇ ਪੇਕੇ ਜਨਾਨੀ ਨੂੰ।
ਮੈਂ ਇਹਨੂੰ ਕਹਿਦਾ ਬਾਪੂ, ਮੈਂ ਮਸ਼ੀਨ ਖੰਡਿਆਈ ਪਈ ਐ, ਇਹਨੂੰ ਕੇਰਾ ਲਪੇਟ ਦੀਏ, ਮੈਂ ਆਪੇ ਮਲਿਆ ਲੂੰਗਾ ਤੈਨੂੰ।
ਬਾਪੂ ਮੇਰਾ ਵੀ ਜੀ ਕਰਦਾਗਾ ਵੀ ਮੈਂ ਆਪਦੀ ਭਰਜਾਈ ਕੋਲੇ ਜਾਵਾਂ, ਕੋਈ ਗੱਲਬਾਤ ਕਰਾਂ। ਆਹ ਦੇਖ ਲੈ ਵਿਆਹ ਵੇਲੇ ਵੀ ਜੀਤੇ ਦੇ ਵੇਲੇ ਨਾ ਦੂਏ ਦਿਨ ਮਲਾ ਆ ਗਿਆ ਬਸ ਮੈਨੂੰ ਲੈ ਕੇ ਇੱਥੇ।
ਹਾਂ ਭਾਈ, ਜੀ ਕਰਦਾ ਸਾਰਿਆਂ ਦਾ ਕਰਦਾ, ਹੁਣ ਮੇਰੇ ਘਰ ਵਾਲੀ ਦਾ ਜੀ ਕਰਦਾ, ਜਦੋਂ ਉਹਦਾ ਜੀ ਕਰਦਾ ਉਦੋਂ ਉਦੋਂ ਹੀ ਪੇਕੇ ਵਗ ਜਾਂਦੀ ਹੈ, ਮੈਂ ਕਿਹੜਾ ਰੋਕਦਾ ਉਹਨੂੰ?
ਉਹ ਤੋਂ ਬੰਦਾ ਬਣਾਇਆ ਕਿਸੇ ਨੇ? ਉਹ ਐਂ ਕਿਹੜਾ ਛੱਡਦਾ ਹੁੰਦਾ ਪੰਦਰਾਂ ਪੰਦਰਾਂ ਦਿਨ ਬਾਅਦ, ਲਾਇਆ ਡੇਢ ਡੇਢ ਮਹੀਨਾ। ਦੇਖ ਬਾਈ, ਤੈਂ ਭੇਜਣੀ ਆ ਭੇਜ, ਇਹ 'ਚ ਮੈਂ ਕੁਝ ਨਹੀਂ ਕਰ ਸਕਦਾ, ਪਰ ਮੇਰਾ ਨਹੀਂ ਸਰਦਾ ਇਹਨੂੰ ਭੇਜ ਕੇ, ਗੱਲ ਖਤਮ ਆ।
ਉਹ ਇਹਨੇ ਕਿਹੜਾ ਉੱਥੇ ਸਦਾ ਬੈਠਣਾ ਯਾਰ, ਦੋ ਦਿਨ ਲਾਉਣੇ ਆ, ਚਾਰ ਦਿਨ ਲਾਉਣੇ ਆ, ਮੁੜੇ ਆਉਣੇ ਆ। ਅਸਲੀ ਘਰ ਤਾਂ ਇਹਦਾ ਇਹੀ ਆ, ਆਉਣਾ ਤਾਂ ਇਹਨੇ ਇੱਥੇ ਹੀ ਆ।
ਉਹ ਫਿਰ ਜਾ ਵਿਹਲੀ ਹੋ ਗਈ ਉਦੋਂ ਵਗ ਜਾਊਗੀ, ਹੁਣ ਕੰਮ।
ਉਹ ਨਾਲ ਨਾਲੇ ਪ੍ਰਾਹੁਣਿਆ, ਜਿਹੜੇ ਕੰਮ ਨੇ ਨਾ ਇਹ ਨਹੀਂ ਕਦੇ ਮੁੱਕਦੇ ਹੁੰਦੇ, ਦੋ ਦਿਨ ਲਾਏ ਹੋਗੀ ਫੇਰ ਕੀ ਹੁੰਦਾ ਹੈ?
ਉਹ ਬਾਪੂ ਤੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ, ਉਹ ਤੂੰ ਤਾਂ ਸਮਝਾ ਸਕਦਾ ਸੀ ਵੀ ਦੇਖ ਭਾਈ ਕੰਮ ਦੇ ਮੌਕੇ ਨਹੀਂ ਚਾਹੀਦਾ ਕਿਤੇ ਵੀ, ਆਪਣਾ ਘਰ ਬਾਰ ਛੱਡ ਕੇ ਕੌਣ ਜਾਂਦਾ ਹੁੰਦਾ ਹੈ।
ਉਹ ਇਹ ਗੱਲ ਫਿਰ ਤੂੰ ਪਿਆਰ ਨਾਲ ਵੀ ਸਮਝਾ ਸਕਦਾ, ਇਹ ਤਾਂ ਰੋਣ ਲੱਗ ਰਹੀ ਤੜਕੇ ਦੀ, ਕਹਿੰਦੀ ਮੈਨੂੰ ਐਂ ਬੋਲਦਾ ਲੱਤਾਂ ਤੋੜ ਦੂੰ, ਮੈਂ ਐਂ ਕਿਵੇਂ ਤੋੜ ਦੂੰ ਫੇਰ?
ਉਹ ਇਹ ਤਾਂ ਮੇਰਾ ਉਹ ਐਂ ਕੌਣ ਕੋਈ ਤੋੜ ਦਿੰਦਾ ਭਲਾ ਲੱਤਾਂ?
ਕੋਈ ਪਤਾ ਨਹੀਂ ਤੋੜਦੇ, ਤੇਰਾ ਕੋਈ ਭਰੋਸਾ ਨਹੀਂ ਹੈਗਾ।
ਓਏ ਇਹਦਾ ਬਾਪੂ ਮੇਰਾ ਸੁਭਾਅ ਹੀ ਆ, ਬਸ ਮੈਂ ਹੀ ਆ ਮੈਂ
ਉਹ ਭਾਈ ਫਿਰ ਦੇਖ ਪ੍ਰਾਹੁਣਾ ਸੁਭਾਅ ਬਦਲਾ ਉਹਦਾ, ਜੇ ਤੇਰਾ ਸੁਭਾਅ
ਹਾਂ।
ਚੱਲ ਠੀਕ ਆ, ਚੱਲ
ਸੁਭਾਅ ਸਾਡਾ ਵੀ ਖਤਰਨਾਕ ਆ, ਸਿੱਧੀ ਜਿਹੀ ਗੱਲ ਆ।
ਨਾਲੇ ਗ- ਨਾਲੇ ਗੱਲ ਸੁਣ ਲੈ, ਕੁੜੀ ਰੋ ਰੋ ਕੇ ਗੱਲਾਂ ਕਰ ਰਹੀ ਸੀ, ਸਾਨੂੰ ਤਾਂ ਇਹਦੀ ਵੀ ਕੁੜੀ ਦੇ ਚਪੇੜਾ ਮਾਰਿਆ ਹੋਊ ਤੈਨੂੰ।
ਮੈਨੂੰ ਪਤਾ।
ਲੈ ਅਸੀਂ ਤਾਂ ਪਾਣੀ ਨਹੀਂ ਪੀਤਾ, ਚਾਹ ਨਹੀਂ ਪੀਤੀ, ਚੱਕਿਆ ਮੋਟਰਸਾਈਕਲ ਇੱਥੇ ਆ ਵੱਜੇ।
ਉਹ ਨਾ ਨਾ, ਆਪ ਖੜੀ ਹੈ ਤੁਹਾਡੀ ਕੁੜੀ,
ਬਾਪੂ, ਮੈਂ ਤਾਂ ਹੁਣ ਤੁਹਾਡੇ ਨਾਲ ਹੀ ਜਾਊਂਗੀ।
ਹਾਂ ਹਾਂ, ਨਾਲ ਹੀ ਚੱਲੀ, ਕੋਈ ਗੱਲ ਨਹੀਂ।
ਆਹੋ,
ਦੇਖੋ ਬਾਪੂ ਆਹ ਖੜੀ ਹੈ ਤੁਹਾਡੀ ਕੁੜੀ, ਕਦੇ ਪੁੱਛ ਕਦੇ ਤੈਨੂੰ ਥੱਪੜ ਮਾਰਿਆ ਮੈਂ?
ਮਾਰਿਆ ਬਈ
ਥੱਪੜ ਮਾਰਨ ਵਾਲੀ ਕੋਈ ਕਸਰ ਹੈ ਇਹਦੀ? ਐਡੀਆਂ ਐਡੀਆਂ ਗੱਲਾਂ ਕਹਿੰਦਾ, ਤੇਰੀਆਂ ਲੱਤਾਂ ਤੋੜ ਦੂੰ, ਕਿੱਥੇ ਜਾਂਦੀ ਹੈ ਗੱਲ?
ਉਹ। ਉਹ ਚੱਲ ਕੋਈ ਨਾ ਕੁੜੀ, ਉਹ ਤਾਂ ਦੇਖ ਦੋ ਭਾਂਡੇ ਹੁੰਦੇ ਕਹਿੰਦੇ ਖੜਕਦੇ ਨੇ, ਉਹ ਏਡੀ ਗੱਲ ਨਹੀਂ, ਪਰ ਇਹ ਦੱਸ ਵੀ ਤੈਨੂੰ ਕਦੇ ਕੁੱਟਿਆ ਮਾਰਿਆ?
ਉਹ ਉਹ ਦੱਸ ਗੱਲ ਫਿਰ।
ਜੀਤੇ ਬਈ ਕੋਈ ਭਰੋਸਾ ਨਹੀਂ ਹੈਗਾ, ਕੁੱਟਣ ਮਾਰਨ ਵੀ ਲੱਗ।
ਉਹ ਗੱਲ ਤੇ ਨਹੀਂ ਆਂਦੀ ਕਿ ਤੂੰ ਹਾਂ ਜਾਂ ਨਾ ਕਰ ਵੀ ਮਾਰਿਆ ਕਿ ਨਹੀਂ ਮਾਰਿਆ, ਕਦੇ ਮਾਰਿਆ ਤੇਰੇ?
ਉਹ ਚੱਲ ਕੋਈ ਕੋਈ ਗੱਲ ਨਹੀਂ, ਤੂੰ ਵੀ ਥੋੜਾ ਨਰਮਾਈ ਰੱਖਿਆ ਕਰ, ਸਾਨੂੰ ਤਾਂ ਐਂ ਦੀ ਲੈ ਕੇ ਤੇ ਕੰਮ ਬਾਹਲਾ ਵਧਿਆ ਪਿਆ ਤਾਂ ਭੱਜੇ ਭੱਜੇ ਆਏ। ਉਹ ਚੱਲ ਛੱਡ ਬਾਕੀ ਦੀਆਂ ਗੱਲਾਂ, ਕੁੜੀਏ ਤੂੰ ਪਾ ਬੈਗ 'ਚ ਕੱਪੜੇ ਤੇ ਚੱਲ ਮੇਰੇ ਨਾਲ, ਤੈਨੂੰ ਹੁਣੇ ਲੈ ਕੇ ਚੱਲ।
ਹਾਂ, ਹੁਣ ਰੋਕ ਕੇ ਦਿਖਾ, ਬੋਲ ਬੋਲ ਮੇਰੇ ਭਾਈ ਜੀਤੇ ਦੇ ਸਾਹਮਣੇ ਤੇਰੀਆਂ ਲੱਤਾਂ ਨਾ ਤੋੜ ਦੂੰ, ਤੂੰ ਮੈਨੂੰ ਕਹਿੰਦਾ ਸੀ ਹੈ।
ਉਹ ਨਾਲੇ ਪ੍ਰਾਹੁਣਾ ਕੰਮ ਕਿਹਨੂੰ ਨਹੀਂ ਹੁੰਦੇ, ਅਸੀਂ ਵੀ ਤਾਂ ਕੰਮ ਛੱਡ ਕੇ ਆਏ ਆਂਗੇ।
ਕੋਈ ਨਾ,
ਹਾਂ, ਪਾ ਕੱਪੜੇ ਕੁੜੀ।
ਮੈਂ ਕੱਪੜੇ ਪਾਉਣੀ ਐ।
ਉਹ ਖੜ ਜਾਓ ਖੜ ਜਾਓ, ਪਾ ਲੂ ਕੱਪੜੇ, ਬਹਿ ਜਾਓ, ਇੰਨੇ ਚਿਰ ਬਾਅਦ ਆਇਆ ਤੁਸੀਂ, ਆ ਵਿਆਹ ਤੋਂ ਮਗਰੋਂ ਹੁਣ ਆਇਆ, ਮਾੜੀ ਮੋਟੀ ਸੇਵਾ ਦਾ ਕਰਨ ਦਾ ਮੈਨੂੰ, ਲੈ ਜਾਓ ਜਲ ਜਾਣੀ ਹੋਊਗੀ।
ਕਾ- ਕਾਹਦੀ ਸੇਵਾ ਕਰੇਗਾ ਤੂੰ? ਕੁੜੀ ਨੂੰ ਤਾਂ ਆਖਣਾ ਕੀ ਸੇ ਕੀ ਸੇਵਾ
ਕੋਈ ਸੇਵਾ ਨਹੀਂ ਕਰ, ਮੈਂ ਬੈਗ 'ਚ ਕੱਪੜੇ ਪਾਏ ਪਏ, ਮੈਂ ਲਿਆਉਣੀ ਆ ਚੱਕ ਕੇ।
ਉਹ ਐਂ ਕਰ ਤੂੰ ਦਾਲ ਸਬਜ਼ੀ ਲਿਆ ਪਾ ਕੇ, ਦੇਸੀ ਕੱਟ ਰਹੀ ਆ ਬੜੀ ਘੈਂਟ ਆ ਬਾਪੂ।
ਕਰੇਗਾ ਤੂੰ? ਹੈ
ਉਹ ਤੂੰ ਰਹਿਣ ਦੇ ਬੱਸ ਕਰ, ਤੂੰ ਸਾਨੂੰ ਲਵਾ ਕੇ ਚਾਰ ਪੈਗ ਇੱਥੇ ਹੀ ਰੱਖੇਗਾ ਮੈਨੂੰ ਪਤਾ।
ਉਹ ਉਹ ਪਹਿਲੇ ਤੋੜਦੀ ਆ ਤੇ ਤੇ ਐਂ ਦੂਰ ਤੋਂ ਅੱਗ ਫੜਦੀ ਆ।
ਓਏ ਕਹਿੰਦਾ ਦੂਰ ਤੋਂ ਅੱਗ ਫੜਦੀ ਆ। ਅ, ਕੱਲੀ ਕੱਟੀ ਪ੍ਰਾਹੁਣਿਆ?
ਤਾਂ ਇਹ ਠੰਡੀਆਂ ਲੈਣੀਆਂ ਨੇ, ਕੱਲ ਕੱਢੀਏ ਚਾਹੇ ਅੱਜ ਕੱਢੀਏ, ਉਹ ਜਿੱਥੇ ਦੇਖਦਾ ਉੱਥੇ ਜੀ ਮੁੱਤਣ ਲੱਗ ਜਾਂਦੀ ਤੇਰੀ। ਚੁੱਪ ਕਰ ਲਾ ਲਾਂਗੇ ਨਾਲੇ ਹੋਰ ਆ ਕੁੜੀ ਕੀ ਕਹੂਗੀ ਤੈਨੂੰ ਸ਼ਰਮ ਨਹੀਂ?
ਲਾ ਲਾ ਲਾਗੇ ਦੋ ਦੋ ਠੰਡ ਬਹੁਤ ਆ।
ਹੂੰ ਉਹ ਖੜ ਜਾ,
ਕੁੜੀਏ ਚੱਲ ਪਾ ਕੱਪੜੇ।
ਬੈਗ ਕੱਪੜੇ ਤਾਂ ਬਾਪੂ ਪਾਏ ਪਏ ਨੇ ਬੈਗ 'ਚ, ਮੈਂ ਲਿਆਉਣੀ ਆ।
ਉਹ ਪਹਿਲਾਂ ਇਹ ਦੱਸ, ਉਹ ਰਾਤ ਵਾਲਾ ਬੱਕਰਾ ਕਿੰਨਾ ਕੁ ਵੱਜਦਾ ਪਿਆ?
ਤੂੰ ਪਰੇ ਹੋ ਜਾ, ਮੈਂ ਬੈਗ 'ਚੋਂ ਕੱਪੜੇ ਲਿਆਉਣੀ ਚੱਕ ਕੇ।
ਬਾਪੂ ਪ੍ਰਾਹੁਣਾ ਕਹਿੰਦਾ ਬੱਕਰਾ ਵੀ ਬਣਿਆ ਪਿਆ
ਬੱਕਰੇ ਬਣੇ ਪਿਆ।
ਰਾਤ ਬਣਾਇਆ ਦੀ ਬਾਪੂ।
ਆ, ਤੈਨੂੰ ਪਤਾ ਸੀ ਵੀ ਅਸੀਂ ਆਵਾਂਗੇ।
ਉਹ ਨਾ ਨਾ, ਉਹ ਤਾਂ ਮੈਂ ਬਣਾ ਲੈਣਾ ਕਈ ਦਿਨਾਂ ਬਾਅਦ।
ਹਾਂ ਅੱਛਾ ਅੱਛਾ ਅੱਛਾ,
ਹਾਂ
ਉਹ ਹਰਜੀਤ, ਕੰਮ ਚੱਲਦਾ ਕੰਬਾਈਨ ਦਾ, ਸਾਨੂੰ
ਹਾਂ
ਹਾਂ ਹਾਂ,
ਸਮਝ
ਉਹ ਅੱਲਾ ਮੈਂ ਤਾਂ ਭੁੱਲ ਗਿਆ ਸੀ।
ਐਂ ਕਰੋ ਆਜੋ ਆਪਾਂ ਬਹਿੰਦੇ ਆ, ਨਾਲੇ ਪੈਗ ਸ਼ੈਗ ਲਾਉਂਦੇ ਆ, ਨਾਲੇ ਬੱਕਰਾ ਖਾਂਦੇ ਆ।
ਹਾਂ ਹਾਂ ਦੇਖ ਪ੍ਰਾਹੁਣਿਆ, ਬਾਹਲੀ ਤਾਂ ਅਸੀਂ ਪੀਣੀ ਨਹੀਂ, ਅਸੀਂ ਫਿਰ ਜਾਣਾ ਵੀ ਹੈ।
ਹਾਂ।
ਹੈ ਜੇ ਤੂੰ ਬਾਹਲਾ ਧੱਕਾ ਕਰਦਾ, ਬਾਹਲਾ ਹੀ ਧੱਕਾ ਕਰਦਾ ਵੀ ਚੱਲ ਤੈਂ ਬੱਕਰਾ ਵੀ ਬਣਾਇਆ ਸਾਡੇ ਵਾਸਤੇ, ਚੱਲ ਦੋ ਦੋ ਪੈਗ ਲਾ ਲੈਂਦੇ ਹੈ।
ਹਾਂ ਹਾਂ ਚਲੋ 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 ਆਜੋ
ਚੱਲ ਬਾਪੂ ਆ ਜਾ ਆ ਜਾ ਆ
ਅੱਛਾ ਚੱਲ
ਆਜੋ ਆਜੋ।
ਜਾ ਕਰ ਆ ਜਾ।
ਚੱਲ, ਚਾਰ ਲਾਊ ਮੈਂ ਤਾਂ।
ਚੱਲ ਲਾ ਲਈ ਬਾਪੂ ਲਾ ਲਈ।
ਇਹ ਕਿੱਧਰ ਭੱਗ ਗਏ? ਦੇਖ ਲੈ ਨੀ ਕਿੱਡਾ ਹਰਾਮੀ ਆ, ਬਾਪੂ ਤੇ ਭਾਈ ਨੂੰ ਵੀ ਲਾ ਲਿਆ ਚਾਟ ਤੇ ਮੈਨੂੰ ਲੱਗਦਾ। ਹੋਰ ਤਾਂ ਕਿੱਥੇ ਜਾਣਾ, ਨੀਰੇ ਵਾਲੇ 'ਚ ਹੀ ਹੋਣਗੇ। ਸ਼ਰਾਬ ਦਾ ਚਸਕਾ ਦੇਤਾ ਤੋ ਬਾਪੂ। ਬਾਪੂ ਨੂੰ ਤਾਂ ਬਸ ਇੱਕ ਵਾਰ ਨਾ ਮਿਲ ਜੇ ਸ਼ਰਾਬ ਦਾ, ਉਹਦੀ ਲਾਲਾਂ ਸਿੱਟਣ ਲੱਗ ਜਾਂਦਾ। ਕੋਈ ਨਾ, ਮੈਂ ਦੇਖਦੀ ਹੈਗੀ, ਉੱਥੇ ਹੀ ਹੋਣਗੇ।
ਆਹ ਕਿਉਂ ਸਾਲਾ ਸਾਹਿਬ, ਆਇਆ ਸਵਾਦ ਕਿ ਨਾ?
ਉਹ ਬਾਬਾ ਪ੍ਰਾਹੁਣੇ ਰੰਗ ਲਾ ਦੇ ਜਾਵਾ।
ਕਿ ਬਾਪੂ
ਹੈ ਹੈ ਹਰਜੀਤ ਪੁੱਤ, ਪ੍ਰਾਹੁਣਾ ਪ੍ਰਾਹੁਣਾ ਨਹੀਂ, ਇਹ ਤਾਂ ਰੱਬ ਹੈ।
ਹਾਂ ਬਈ, ਹਾਂ ਹਾਂ ਸਹੀ ਗੱਲ ਹੈ।
ਹੈ ਸਾਰੇ ਪਿੰਡ 'ਚ, ਆਪਣੇ ਸਾਰੇ ਪਿੰਡ 'ਚ ਇਹਦੀ ਸ- ਸ- ਸਰੋ ਸਰੋਬਾ ਹੁੰਦੀ ਹੈ ਇਹਦੀ।
ਉਹ ਬਾਪੂ ਬ- ਬੰਦਾ ਉਹ ਨਹੀਂ ਮਾੜਾ ਹੈਗਾ, ਇਹਦਾ ਬਸ ਜਦੋਂ ਕੁੜੀ ਨਾਲ ਲੜਦਾ ਉਦੋਂ ਹੀ ਮਾੜਾ ਲੱਗਦਾ ਮੈਨੂੰ।
ਹੂੰ।
ਉਹ ਗਾਂ ਨੂੰ ਲੜਦਾ ਹੀ ਜਿੱਤੇ ਯਾਰ
ਓਏ ਖੜ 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 ਜੀਤਿਆ, ਖੜ, ਮੇਰੀ ਗੱਲ ਸੁਣ, ਤੇਰੀ ਮਾਂ ਨਾਲ ਮੈਂ ਕਿੰਨਾ ਲੜਦਾ ਸੀ ਹੈ, ਆਏ ਘਰਾਂ 'ਚ ਲੜਦੀ ਹੁੰਦੀ
ਬਾ ਉਹ ਉਹ ਉਹੀ ਕੰਮ ਇਹਦਾ ਬਾਪੂ ਜੀ, ਤੇਰੇ ਵਾਲੀ ਗੱਲ ਹੈ ਬਸ, ਪਤਾ ਨਹੀਂ ਤੂੰ ਮੱਥੇ ਲੱਗਿਆ ਦੀ ਵਿਆਹ ਵੇਲੇ ਤੇ ਤੇਰੇ ਦੀ ਗਿਆ
ਬਸ।
ਨਹੀਂ।
ਜਮੇ।
ਦੇਖ, ਹਰਜੀਤ ਤੋਂ ਵੱਧ ਪਿਆਰ ਕਰਦਾ ਤੈਨੂੰ ਮੈਂ ਪੁੱਤ।
ਹਾਂ ਬਸ ਦੇਖ, ਜੇ ਤੈਂ ਕੁੜੀ ਨੂੰ ਨਹੀਂ ਤੋਰਨਾ ਹੁੰਦਾ ਨਾ, ਸਾਨੂੰ ਫੋਨ ਕਰ ਦਿਆ ਕਰ ਵੀ ਭਾਈ ਤੁਸੀਂ ਆਪੇ ਲੈ ਜਾਓ ਤੇ ਆਪੇ ਮਿਲਾ ਕੇ ਛੱਡ ਜਾਓ, ਵੀ ਮੈਨੂੰ ਕੰਮ ਹੈ।
ਹਾਂ ਹੂੰ। ਹਾਂ।
ਇਹ ਠੀਕ ਆ ਸਾਲਾ।
ਠੀਕ ਹੈ ਨਾ?
ਹਾਂ, ਜੇ ਜੇ ਅਸੀਂ ਪ੍ਰਾਹੁਣਾ ਤੈਨੂੰ ਜਵਾਬ ਦਈਏ, ਦੁਰ ਫਿੱਟੇ ਮੂੰਹ ਅਸਲ।
ਹਾਂ ਹਾਂ ਪਰ ਜੇ
ਬਾਪੂ ਜੀ ਆ ਜਾਓ, ਮੈਂ ਪਾਲੇ ਬੈਗ 'ਚ ਕੱਪੜੇ, ਮੈਂ ਬੈਗ ਚੱਕਦੀ ਆ।
ਆ
ਆਇਆ ਜੀਤੇ ਬਾਈ।
ਉਹ ਆ ਆਏ ਕਰ ਪੁੱਤ, ਬੈਗ ਨਹੀਂ ਚੱਕਣਾ, ਇੱਥੇ ਹੀ ਰਹਿਣਾ ਪੁੱਤ ਤੈਂ।
ਚਲੋ ਚਲੋ।
ਮੇਰੀ ਗੱਲ ਸੁਣ ਪੁੱਤ, ਤੂੰ ਇੱਥੇ ਵਿਆਹ ਕੇ ਆਈ ਆ, ਇੱਥੋਂ ਨਾ ਤੇਰੀ ਅਰਥ ਹੀ ਜਾਊ। ਇੱਕ ਇੱਕ ਮੇਰੀ ਗੱਲ ਸੁਣ, ਇਹ ਜਿਹੜਾ ਪ੍ਰਾਹੁਣਾ ਨਹੀਂ ਹੈਗਾ, ਰੱਬ ਆ ਇਹ। ਇਹ ਸੁਣ ਲੈ, ਨਾਲ- ਨਾਲੇ ਗੱਲ ਸੁਣ ਲੈ, ਜਾਣ ਦੀ ਗੱਲ ਕਰਦੇ ਵੀ ਅਸੀਂ ਲੈ ਕੇ ਜਾਣਾ ਕਿ ਤੈਨੂੰ ਨਾ, ਸਾਡੇ ਵੱਲੋਂ ਆ ਤੈਨੂੰ ਸਤਿ ਸ੍ਰੀ ਅਕਾਲ।
ਬਾਪੂ ਆ ਕੀ ਬੋਲੀ ਜਾਣਾ ਤੂੰ ਆਵਾ ਤਵਾ ਜਾ। ਜੀਤੇ ਬਾਈ ਸਮਝਾ ਨਾ ਬਾਪੂ ਨੂੰ।
ਉਹ ਚਰਨੋ, ਬਾਪੂ ਇੱਕ ਸੌ ਇੱਕ ਪਰਸੈਂਟ ਸਹੀ ਕਹਿੰਦਾ। ਦੇਖ, ਕਿਹੜਾ ਬਾਪ ਚਾਹੁੰਦਾ ਵੀ ਮੇਰੀ ਧੀ ਦਾ ਘਰ ਉਜੜੇ? ਕੋਈ ਕਿਸੇ ਦਾ ਘਰ ਨਹੀਂ ਉਜਾੜਦੇ। ਇਸ ਕਰਕੇ ਚਰਨੋ ਤੂੰ ਕੱਪੜੇ ਕੱਢ ਦੇ ਭਾਈ, ਸਾਡਾ ਜਾਣਾ ਕੈਂਸਲ, ਅਸੀਂ ਤੈਨੂੰ ਨਹੀਂ ਲੈ ਕੇ ਜਾਣਾ।
ਮੈਂ ਤਾਂ ਬੈਗ ਭਰ ਰੱਖਿਆ ਕੱਪੜਿਆਂ ਦਾ, ਦੇਖੀ ਬਾਪੂ, ਮੈਂ ਤੂੰ ਤਾਂ ਜਿੱਥੇ ਦਾਰੂ ਪੀ ਦੇਖ ਲੈਣਾ ਉੱਥੇ ਹੀ ਲਾਲਾਂ ਸਿੱਟਣ ਲੱਗ ਜਾਣਾ। ਪਹਿਲਾਂ ਬੇਬੇ ਤੇਰੀ ਦਾਰੂ ਦੀ ਫਿਕਰਾਂ 'ਚ ਗਈ ਹੈ, ਜਮਾ ਨਹੀਂ ਮਰਦੀ ਸੀ ਉਹ।
ਉਹ ਚਰਨੋ ਗੱਲ ਸੁਣ ਭਾਈ, ਤੂੰ ਗੁੱਸਾ ਨਾ ਕਰ। ਦੇਖ, ਪ੍ਰਾਹੁਣੇ ਨੂੰ ਕਹਿਤਾ ਵੀ ਜਦੋਂ ਕੁੜੀ ਦਾ ਜੀ ਕਰੂ ਉਦੋਂ ਜਾਊ, ਜਦੋਂ ਜੀ ਕਰੂ ਆਊ। ਇਹਨੇ ਕਹਿਤਾ ਵੀ ਠੀਕ ਆ, ਪਰ ਕਹਿੰਦਾ ਅੱਜ ਨਹੀਂ ਜਾਣਾ, ਅੱਜ ਤੁਸੀਂ ਰਹਿ ਕੇ ਜਾਓ। ਦੇਖ ਚਰਨੋ, ਮੇਰੀ ਗੱਲ ਸੁਣ ਬਈ ਧਿਆਨ ਨਾਲ, ਜਿਹੜਾ ਆ ਬੈਠਾ ਇਹ ਬੰਦਾ ਨਹੀਂ।
ਸਾਲਾ ਹੋਰ ਕੀ ਐ ਓਏ ਬੰਦੇ ਆ
ਓਏ ਸੁਣ ਤਾਂ ਲੈ ਭੈਣ ਦਾ ਖਸਮਾ, ਤੇਰੇ ਹੱਕ ਦੀ ਗੱਲ ਕਰ ਰਿਹਾ।
ਦੱਸ।
ਅਬ ਇਹ ਬੰਦਾ ਨਹੀਂ, ਇਹ ਰੱਬ ਆ ਰੱਬ, ਤੇ ਇਹ ਰੱਬ ਆ ਤੇ ਤੂੰ ਇਹਦੀ ਅਰਧਾਂਗਣੀ ਆ, ਅਰਧਾਂਗਣੀ, ਤੇ ਤੇਰਾ ਫਰਜ਼ ਬਣਦਾ ਭਈ ਤੂੰ ਇਹਦੀ ਸੇਵਾ ਕਰੇ।
ਹਾਂ
ਤੂੰ ਇਹਦੀ ਸੇਵਾ ਕਰਿਆ ਕਰ ਕੁੜੀਏ। ਬੰਦਾ ਵਧੀਆ ਠੀਕ ਹੈ, ਕਦੇ ਕਦਾਈ ਗੁੱਸਾ ਆ ਜਾਂਦਾ, ਕੋਈ ਗੱਲ ਨਹੀਂ, ਸਮਝ ਗਏ?
ਇਹਦਾ ਮਤਲਬ ਜੀਤੇ ਬਾਈ ਤੁਸੀਂ ਮੈਨੂੰ ਲੈ ਕੇ ਨਹੀਂ ਜਾਂਦੇ ਹੁਣ?
ਕਰਦੇ ਵੀ ਨਹੀਂ, ਕਰਦੇ ਵੀ ਨਹੀਂ।
ਖਬਰਦਾਰ ਕੁੜੀ ਜੇ ਜਾਣ ਦੀ ਗੱਲ ਕਹੀ। ਇਹਦਾ ਹੁਣ ਜਦੋਂ ਪ੍ਰਾਹੁਣਾ ਕਹੂਗਾ ਵੀ ਤੈਂ ਜਾਣਾ, ਬਸ ਉਹਦੀ ਜਾਣਾ। ਕਿਉਂ ਪ੍ਰਾਹੁਣਾ?
ਹਾਂ ਬਾਪੂ।
ਐ ਕਰ, ਪੈਗ ਪਾ।
ਹਾਂ ਹਾਂ,
ਹੁਣ ਤਾਂ ਤੁਹਾਡੇ ਨਾਲ ਗੱਲ ਕਰੇ ਤਾਂ ਕੋਈ ਫਾਇਦਾ ਨਹੀਂ, ਤੜਕੇ ਦੇਖੂ ਤੈਨੂੰ ਤਾਂ ਮੈਂ ਸਮਾਰ ਕੇ ਦੇਖੂ ਤੜਕੇ, ਕੋਈ ਨਾ ਬਿਮਾਰੀ ਪੈਣਾ ਨਾ ਹੋਵੇ।
ਓ
ਆਹ ਦੇਖ ਲਓ, ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹਟਦੀ, ਦੇਖ ਲਓ, ਐ ਐ ਘੂਰਦੀ ਆ ਮੈਨੂੰ।
ਓ ਚੱਲ, ਓਏ ਚੱਲ ਕੋਈ ਗੱਲ ਨਹੀਂ, ਉਂਗਲ ਕੀਤੀ ਆ ਲਾਈ ਤਾਂ ਨਹੀਂ। ਬਹਿ ਬਹਿ ਜਾ, ਬਹਿ ਜਾ, ਕੁਛ ਨੀ ਹੁੰਦਾ।
ਆ ਕੋਈ ਨਾ
ਹੂੰ
ਹੋਰ
ਬਾਪੂ, ਸਮਝਾਇਆ ਕਰੋ ਮਾੜਾ ਜਿਹਾ, ਐ ਘੂਰਦਾ ਨਹੀਂ ਮੈਨੂੰ।
ਇਹ ਪ੍ਰਾਹੁਣਾ ਤੈਨੂੰ ਕੀ ਦੱਸਾਂ, ਆਪਦੀ ਮਾਂ ਤੇ ਗਈ ਇੰਨੀ ਕਬੱਡੀ ਤੀਵੀਂ ਸੀ ਨਾ ਉਹ, ਕਦੇ ਉਹ ਦਿਨ ਨਹੀਂ ਗਿਆ ਜਿੱਦੇ ਮੇਰੇ ਸਰਦੀ ਨੇ ਕਲੇਸ਼ ਨਾ ਕਰਿਆ ਹੋਵੇ ਕਾਲੇ ਮੂੰਹ ਵਾਲੀ।
ਕੋਈ ਨੀ।
ਹੂੰ।
ਆ ਆ ਜੀਤੇ ਨੂੰ ਪੁੱਛ, ਆ ਬੈਠਾ ਸਬੂਤ ਕਾਲੇ ਮੂੰਹ ਵਾਲਾ।
ਤੇਰੀ ਭੈਣ ਨੂੰ ਗਲਾਸ ਮਾਰੂ ਬਾਪੂ ਮੱਥੇ ਤੇ।
ਓਏ ਓਏ ਬਾਪੂ, ਬਾਪੂ ਬਾਪੂ ਨੂੰ ਗਾਲ ਨਹੀਂ ਕੱਢੇਗਾ ਉਹਦੇ ਬਾਪੂ।
ਕਰਦਾ ਕੀ ਕੀ ਭਗਾਈ ਮਾਰਦਾ ਹੈ।
ਉਹ ਬਾਪੂ ਬਾਪੂ ਹੁੰਦਾ, ਬਾਪੂ ਨੂੰ ਗਾਲ ਨਹੀਂ। ਬਾਪੂ ਗੁੱਸਾ ਨਾ ਕਰੀ ਦੀ ਗਾਲ ਦਾ, ਕਰਦਾ ਤਾਂ ਨਹੀਂ ਗੁੱਸਾ?
ਲੈ ਪ੍ਰਾਹੁਣਾ ਕੇਰਾਂ ਦੀ ਗੱਲ, ਜਿਵੇਂ ਆਪਾਂ ਨੇ ਆਹ ਮਹਿਫਲ ਚ ਚਾਹ ਰੱਖੀ ਆ
ਹੂੰ
ਹੂੰ।
ਤੇ ਆ ਗਿਆ ਮੇਰੀ ਮਾਸੀ ਦਾ ਮੁੰਡਾ, ਐਂ ਮਹਿਫਲ ਚ ਚਾਹ ਲਈ।
ਹੂੰ।
ਮੇਰੇ ਸਾਲੇ ਕਾਲੇ ਮੂੰਹ ਵਾਲੀ ਪਤਾ ਨਹੀਂ ਕਿੱਥੋਂ ਆਈ ਕਿੱਥੋਂ ਨਾ ਆਈ, ਸਾਰੇ ਭਾਂਡੇ ਟਿੰਡੇ ਹਾਂ ਭਗਾ ਕੇ ਮਰ। ਕਹਿੰਦੀ ਇਹ ਕੌਣ ਲੱਗਦਾ, ਕੌਣ ਲੱਗਦਾ? ਇਹੋ ਜੀ ਕੁੱਤੀ ਜਨਾਨੀ ਸੀ ਇਹਦੀ ਮਾਂ।
ਅਰੇ ਬਾਪੂ ਪਾ ਮਾਰ ਕੇ ਗਲਾਸ ਮੱਥਾ ਪਾੜ ਦੂੰ
ਬਾਲੀ ਪੈੜੀ।
ਐ ਤੇ ਮਾਰਿਆ ਮੇਰੇ ਹੱਥ ਨਹੀਂ ਲੱਗਿਆ।
ਮੈਂ। ਸਾਲਾ ਗੜਬੀ ਆ ਮੇਰੇ ਕੋਲੇ, ਮੈਂ ਆਰੂ ਪਰ ਲੈ
ਉਹ ਕਰ ਕਰਦਾ ਕੀ ਆ ਤੂੰ, ਕਰਦਾ ਕੀ
ਓਏ ਓ ਲੜੂ,
ਲੱਗਿਆ ਭਗਾਈ ਮਾਰਨ
ਪ੍ਰਾਹੁਣਾ ਜਾਂਦਾ ਹੈ
ਓ ਜਿੱਤੇ, ਓ
ਹੈ।
ਕੋਈ?
ਬਾਪੂ
ਹਾਂ,
ਪੀ ਕੇ ਦੋ ਪੈਗ ਦਾਰੂ ਖੰਡਾਈ ਜਾਂਦਾ ਉਹਨਾਂ ਤੂੰ।
ਓਏ ਓ
ਬਾਪ ਬਾਪ
ਆ ਚੱਕ,
ਜਿੱਤੇ ਭਾਈ,
ਤੇ ਹੱਥ ਚੱਕੂ,
ਹਾਂ ਚੱਕੂ ਆਪ
ਜਿੱਤੇ ਭਾਈ,
ਬਾਪ ਤੇ ਹੱਥ
ਦੇ ਹੱਥ
ਜਿੱਤੇ ਭਾਈ,
ਚੱਕੂ ਇਹ ਕੰਜਰ, ਇਹ ਕੰਜਰ ਬਾਪ ਦੇ ਹੱਥ ਚੱਕੂ ਇਹ।
ਜੇ ਆਇਆ ਜੇ ਲੱਛਣ ਕਰੂਗਾ ਹੱਥ ਜਗਾਊ ਹੈ ਤੂੰ ਮੈਂ ਕਿਸਨ ਮਾਰੂ
ਓ ਬਾਪੂ ਓ ਯਾਰ, ਓ ਜਿੱਤੇ ਭਾਈ,
ਹਾਂ ਠੀਕ,
ਜਿਆਦੇ ਤਾਂ ਦਿਮਾਗ
ਜਿੱਤੇ ਦੇਖੀ, ਉਹ
ਮੇਰੇ ਮੇਰੇ ਹੱਥ ਨਹੀਂ ਹੈਗਾ ਕੋਈ ਯਾਰ, ਕਮਾਲ।
ਖਰਾਬ ਹੋਇਆ ਹੈ।
ਉਹ ਕਿਹੜੀਆਂ ਫੁੱਦੂ ਗੱਲਾਂ ਕਰ।
ਅਰੇ ਆ ਮੈਂ ਤੇਰੇ ਪੈਰ ਪੈਪ ਮਾਰੂ ਜਾ ਕੇ।
ਪ੍ਰਾਹੁਣਾ ਪ੍ਰਾਹੁਣਾ ਫੁੱਦੂਆ ਮੈਂ,
ਉਹ ਬਾਪੂ ਕਾਹਨੂੰ,
ਅਰੇ ਤੂੰ ਨਾਲੇ ਹੋਰ
ਮੈਨੂੰ ਤੇਰੇ ਸਾਹਮਣੇ ਹੱਥ ਹੱਥ
ਜਿੱਤੇ ਫੁੱਦੂ,
ਚੱਲ
ਚੱਕਦਾ ਮੇਰੇ ਤੇ।
ਜਿੱਤੇ ਭਾਈ, ਓਏ ਜਿੱਤੇ ਭਾਈ, ਕੋਈ ਫਾਇਦਾ ਨਹੀਂ ਫੁੱਦੂ ਗੱਲਾਂ ਕਰਨ ਦਾ।
ਗੱਲਾਂ ਮਾਰਦਾ ਹਾਂ ਬਈ।
ਦੇਖੀ ਸਾਰਾ ਸੋਨੇ ਖਰਾਬ ਕਰਤਾ ਯਾਰ ਬਾਪੂ।
ਉਰਦੂ ਗੱਲਾਂ ਬਾਪੂ ਕਰਦਾ ਗਾ, ਮੈਂ ਥੋੜੀ ਕਰਦਾ। ਮੈਨੂੰ ਐਂ ਦੱਸ ਪ੍ਰਾਹੁਣਿਆ, ਇਹ ਮੇਰੀ ਮਾਂ ਨੂੰ ਬੋਲਦਾ ਕਿਵੇਂ ਆ? ਇਹ ਮੇਰੀ ਮਾਂ ਦਾ ਲੱਗਦਾ ਕੀ ਆ ਗਲਤ ਬੋਲੂ ਹੈ? ਮੈਨੂੰ ਦੱਸ ਤਾਂ ਸਹੀ ਹੈ।
ਖਸਮ ਆ ਤੇਰੀ ਮਾਂ ਦਾ ਖਸਮ ਆ ਖਸਮ ਤੂੰ
ਇਹ ਤੇਰੀ ਮਾਂ ਮਾਰੂ ਭੈਣ ਖਾਂਦਾ ਮਾਰੂ, ਹਾਂ ਛਾਂਦਾ ਮਾਰੂ ਮੈਂ ਭੈਣ।
ਕਿਵੇਂ ਪਰਾ ਫੜ ਪ੍ਰਾਹੁਣਾ ਦੀ ਬਾਪੂ ਮਾਂ।
ਅਰੇ ਭੈਣ ਉਹ ਗਲਾਸ ਮਾਰੂ ਮੱਥੇ, ਗਲਾਸ।
ਜਿੱਤੇ ਉਹ ਤੂੰ ਤਾਂ, ਉਹ ਤੂੰ ਤਾਂ ਸਿਆਣਾ ਬੰਦਾ, ਸਿਆਣਾ ਬਣ।
ਹਾਂ
ਉਹ ਜਿੱਤੇ ਠੰਡ ਰੱਖ, ਦੇਖੀ ਆ ਗਲਾਸ ਲੱਗਿਆ ਨੱਕ ਨੁੱਕ ਫੁੱਟ। ਓ ਬਾਪੂ ਹੱਦ ਕਰਦੇ ਤੁਸੀਂ, ਇੰਨਾ ਵਧੀਆ ਚੱਲ ਰਿਹਾ ਸਾਰਾ ਕੁਝ, ਕਿੱਥੇ ਪੁਰਾਣੀਆਂ
ਹੋ ਨਹੀਂ ਪਰ
ਉਹ ਦੇਖ, ਇਹ ਗਲਤ ਬੋਲਦਾ, ਮੈਨੂੰ ਬੋਲਣਾ ਨਹੀਂ ਤੇਰੇ ਸਾਹਮਣੇ, ਗਲਤ ਕਿਵੇਂ ਬੋਲੂ ਮੈਨੂੰ?
ਗੱਲਾਂ ਲੈ ਕੇ ਬਹਿ ਗਏ?
ਨਹੀਂ ਪ੍ਰਾਹੁਣਾ, ਇਹਦਾ ਇਹਦਾ ਹੱਕ ਆ ਆਪਣੇ ਪਿਓ ਦਾ ਹੱਥ ਚੱਕਣ ਦਾ।
ਨਾ।
ਹਾਂ, ਹੱਕ ਆ ਇਹਦਾ ਕਿਤੇ।
ਨਹੀਂ ਫਿਰ ਤੇਰਾ ਹੱਕ ਆ ਮੇਰੀ ਮਾਂ ਨੂੰ ਗਾਲਾਂ ਕੱਢਣ ਦਾ?
ਓ ਭਾਈ ਓਏ, ਓ ਭਾਈ
ਮੈਂ ਕੱਢ ਸਕਦਾ ਮੇ-
ਐ ਕਿ ਮੈਂ ਕੱਟੇਗਾ? ਮੈਂ ਤੂੰ
ਓਏ,
ਮੇਰੇ ਘਰ ਵਾਲੀ ਮਾਂ ਨਾ ਟੇਕਦਾ ਟੇਕਦਾ
ਕੱਢ ਕੇ ਦਿਖਾ, ਦਿਖਾ ਕੱਢ ਕੇ ਮੈਂ ਮਾਰੂ ਮੈਂ।
ਉਹ ਮਰ ਜੂਗਾ ਉਹ,
ਮਾਰੋ
ਗੈਸ ਵਾਲਾ ਪੈਪ ਆ ਮੇਰੇ ਕੋਲੇ,
ਇਹ ਵੱਡਾ ਉਹ ਕੁੜੀ
ਉਹ ਬਾਪੂ ਮਰ ਜੂ ਕੰਜਰ ਦੇ, ਬਾਪੂ ਮਰ ਜੂ।
ਕੋਈ ਮਰ ਜੂ।
ਕੁੜੀ ਦੇ ਘਰੇ ਆ ਕੇ ਜਲੂਸ ਕਢਾਤਾ ਮੇਰਾ
ਉਹ
ਅੱਛਾ, ਜਲੂਸ ਤੂੰ ਕੱਢੇ ਤੇ
ਭੈਣ ਦੇ ਖਸਮ ਨੇ।
ਕੁੜੀ
ਹਾਂ
ਕਹੇ ਨਾ ਮੇਰਾ ਨੋ ਹੈ।
ਕੁੜੀ ਕੇ ਸੋਚੂ ਸਾਡੇ ਬਾਰੇ ਹੈ,
ਹਾਂ, ਉਹੀ
ਹਾਂ, ਸ਼ਰਮ
ਕੀ ਸੋਚੂ ਕੁੜੀ
ਉਹੀ ਗੱਲ ਆ।
ਹੀ ਹੈ ਕਿਸੇ ਗੱਲ ਦੀ।
ਜੇ ਮੌਕੇ ਤੇ ਰੇ ਆਹ ਕੁੜਮਣੀ ਹੁੰਦੀ, ਮੇਰੇ ਮੇਰੀ ਕੀ ਇੱਜ਼ਤ ਰਹਿਣੀ?
ਕੀ ਹੋ ਗਿਆ? ਕਾਹਦਾ
ਹੁਣ ਕਿਹੜਾ ਤੇਰੀ
ਹਾਂ,
ਜਲੂਸ ਕੱਢੀ ਜਾਂਦੇ ਹੋ?
ਘੱਟ ਹੈਗੀ?
ਆ ਕੁੱਤਾ, ਆ ਕੁੱਤਾ ਕੀ ਤੇਰੀ ਮਾਂ
ਆ ਤੇਰੀ।
ਓ ਕੁੱਤਾ
ਚੱਲ ਕੋਈ ਨਾ ਬਾਪੂ,
ਕਹਿ ਰਿਹਾ?
ਕਿਹਨੂੰ ਕਹਿਣਾ?
ਤੂੰ ਆ ਜਾ।
ਮੈਂ ਤੁਸ
ਜੀਤੇ ਬਾਈ ਖੜ
ਉਹ
ਮਾਰੂ ਮਾਰ ਕੇ।
ਜਾ।
ਮਰ ਜਾਏਗਾ ਮੇਰਾ।
ਓਏ ਆਪਣੀ ਭੈਣ ਦੀ ਸ਼ਰਮ ਤਾਂ ਕਰ ਲੈ।
ਸ਼ਰਮ ਕਰ
ਹਾਂ
ਹੋਰ ਪਿਆ ਦੇ ਇਹਨਾਂ ਨੂੰ, ਹੋਰ ਪਿਆ ਦੇ
ਲਾ ਨਾਲੇ ਹੋਰ।
ਓਏ
ਭੂਤ। ਆ ਜਾ ਬਾਪੂ, ਤੂੰ ਤਾਂ ਮੇਰਾ ਬਾਪੂ, ਆ ਜਾ, ਮੇਰੀ ਗੱਲ ਮੰਨਦਾ ਹੈ ਤਾਂ।
ਹਾਂ,
ਲੈ ਕੇ ਜਾ ਇਹਨੂੰ ਬਾਪੂ
ਆ ਜਾ ਬਾਪੂ, ਆ ਜੋੜੇ ਪਾ ਲੈ।
ਆ ਲੈ ਜਾ ਇਹਨੂੰ ਫੜ ਕੇ, ਨਹੀਂ ਕਤਲ ਹੋ
ਖੜ ਖੜ
ਜਾ, ਬਾਪੂ ਲੈ ਕੇ
ਜੂ ਰੇ।
ਖੜ ਜਾ ਪੁੱਤ, ਚੱਲਦਾ ਚੱਲਦਾ ਮੈਂ ਕਿਵੇਂ
ਆ ਦੇਖਿਆ ਹੈ ਕੋਈ ਸ਼ਰਮ ਇਹਨੂੰ?
ਬਾਪੂ ਬਸ ਕਰ ਜਾ, ਬਾਹਲੀ ਪੀ
ਖੜ ਜਾ।
ਫੇਰ ਪੈਗ ਲਾਉਣ ਲੱਗ ਗਿਆ।
ਆ ਕੁੱਤਾ ਕਿਵੇਂ ਬੋਲੂ ਤੂੰ?
ਹੈ ਸ਼ਰਮ ਇਹਨੂੰ?
ਚੁੱਪ ਕਰ ਜਾ ਜੀਤੇ, ਮੇਰਾ ਭਾਈ ਹੈ, ਚੁੱਪ ਕਰ ਜਾ।
ਹੈ
ਸਾਰੀ ਉਮਰ ਨਹੀਂ ਰੱਜਿਆ ਬਾਪੂ, ਦੇਖ ਲਾ।
ਦੇਖ ਲੈ ਭਾਈ ਸ਼ਰਮ ਕਿਵੇਂ ਜਲੂਸ ਕੱਢਦਾ ਤੇਰੇ ਘਰੇ ਆ ਕੇ।
ਤੂੰ ਕਿਹੜਾ ਘੱਟ ਹੈ? ਤੇਰੀ ਆਵਾਜ਼ ਉਹ ਤੱਕ ਸੁਣਦੀ ਹੈ, ਕੀ ਕਹਿਣਗੇ ਲੋਕ?
ਮੈਂ ਮੈਂ ਇਹਨੂੰ ਸਮਝਾਉਂਦਾ ਸੀ, ਸਮਝਾਉਂਦਾ, ਇਹ
ਆ ਜਾ ਬਾਪੂ, ਆ ਜਾ, ਆ ਜਾ ਬਾਪੂ।
ਪ੍ਰਾਹੁਣਿਆ, ਤੂੰ ਤੂੰ ਇਹਨੂੰ ਉਹ ਕਰ, ਇਹਨੂੰ
ਨਹੀਂ ਸਮਝਦਾ।
ਆਪ ਦੰਦ ਕੱਢੀ ਜਾਂਦਾ ਖੋਤੇ ਵਾਂਗੂ।
ਆਹੋ
ਇਹਨੂੰ ਇਹਨੂੰ ਸਮਝਾ ਪ੍ਰਾਹੁਣਿਆ।
ਮੈਂ ਲਿਆ ਮੈਂ ਤਾਂ
ਆਹੋ
ਆ ਜਾ ਬਾਪੂ।
ਪੁੱਤ, ਮੈਂ ਅੱਜ ਤੱਕ ਕਿੰਨੇ ਵਿਆਹ ਦੇਖ ਲਏ ਤੇ ਕਿੰਨਾ ਉਹ ਦੇਖ ਲਿਆ, ਕਦੇ ਜਲੂਸ ਕੱਢਿਆ ਹੈ?
ਮੈਂ ਤਾਂ ਐ ਪਤਾ ਹੁੰਦਾ ਨਾ ਹੀ ਬੁਲਾਉਂਦੀ ਸੋਨੂੰ। ਆ ਜਾ
ਹਾਂ ਹਾਂ, ਦੱਸ।
ਆ ਇਹ ਐਂ ਜਲੂਸ ਕੱਢਦਾ, ਜਿੱਥੇ ਵੀ ਜਾਂਦਾ ਐਂ ਜਲੂਸ ਕੱਢਦਾ ਇਹ।
ਤੇ ਭਾਈ ਦੇਖੀ ਸਾਰੀ ਤਾਂ ਪ੍ਰੋਗਰਾਮ ਦੀ ਪੱਟੀ ਪੇਸ਼ ਕਰਤੇ ਹੋਏ ਨਹੀਂ ਤੇ
ਹਾਂ ਬਈ, ਜੇ ਆਪ ਦੱਸ ਵੀ ਤੂੰ ਪੱਟੀ ਮੈਂ ਮੈਂ ਕਰੀ ਹੈ ਜਾਂ ਬਾਪੂ ਨੇ ਕਰੀ ਹੈ?
ਦੇਖ ਜਿੱਥੇ ਤੈਨੂੰ ਇੰਨਾ ਨਹੀਂ ਕਰਨਾ ਚਾਹੀਦਾ, ਸਿਆਣਾ ਬੰਦਾ ਉਹ, ਤੈਨੂੰ ਇੰਨੀ ਨਹੀਂ ਕਰਨੀ ਚਾਹੀਦੀ ਸੀ।
ਹਾਂ ਹੈ ਉਹ ਸਿਆਣਾ ਸਿਆਣਾ ਭੈਣ ਦੀ ਮਰਾ ਗਿਆ।
ਬਾਪੂ ਸਿਆਣਾ। ਹਾਂ
ਮੈਂ ਚਰਨ ਨੂੰ ਲੈ ਕੇ ਜਾਊ, ਮੈਂ ਚੱਲਿਆ ਚਰਨ ਨੂੰ ਲੈ ਕੇ।
ਉਹ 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 ਮੇਰੇ ਉਹ ਨਾ ਨਾ ਉਹ ਮਤਲਬ ਵੀ ਤੂੰ ਸਿਆਣਾ ਬੰਦਾ ਯਾਰ ਹਨਾ, ਉਹ ਬਾਪੂ ਬੇਅਕਲ ਹੋ ਗਿਆ ਜੇ ਉਹਦਾ ਦਿਮਾਗ ਨਾ ਗਿੱਟਾਂ 'ਚ ਪਾ ਗਿਆ ਉਹਦਾ।
ਹੈ ਫਿਰ ਫਿਰ ਤੂੰ ਆਪ ਦੱਸ, ਤੇ ਤੈਨੂੰ ਮੇਰੀ ਸਹੁੰ ਲੱਗੇ ਵੀ ਸੱਚ ਮੈਂ ਗਲਤ ਸੀ ਜਾਂ ਬਾਪੂ ਗਲਤ ਸੀ?
ਮੈਨੂੰ ਪਤਾ ਬਾਪੂ ਬਾਪੂ ਗਲਤ ਸੀ, ਬਾਪੂ ਗਲਤ ਸੀ।
ਗਲਤ ਸੀ ਨਾ, ਫਿਰ ਹੱਥ ਚੱਕ ਲੈ ਫਿਰ ਇਹਨਾਂ ਦਾ। ਹਾਂ ਆਹ ਰੋਟੀ ਖਾਈ ਹੈ?
ਹਾਂ ਬਾਪੂ ਗਲਤ ਸੀ। ਚੱਲ ਆ ਜਾ, ਚੱਲ ਆਪਾਂ ਹਾਂ ਰੋਟੀ ਖਾਵਾਂਗੇ ਚੱਲ।
ਚੱਲ ਆ ਜਾ। ਇਹ ਆਦਤ ਆ ਬੁੜੇ ਦੀ, ਜਿੱਥੇ ਜਾਂਦਾ ਪੀ ਕੇ ਖੜੇਵਣ ਲੱਗ ਜਾਂਦਾ।
ਬਸ ਯਾਰ
ਹਾਂ, ਐ ਨਹੀਂ ਕਰਨਾ ਚਾਹੀਦਾ ਬਈ, ਐ ਨਹੀਂ ਕਰਨਾ ਚਾਹੀਦਾ।
ਬਚਾ ਕੇ
ਬੰਦਾ ਆਇਆ, ਦਾਰੂ ਮੰਗਾਈ ਹੈ ਪੀਣ ਵਾਸਤੇ, ਖਾਓ ਪੀਓ ਮੌਜ ਕਰੋ।
ਹੋਰ
ਹੈਂ, ਐ ਲੜਦਾ ਚੰਗਾ ਲੱਗਦਾ ਕੁੜੀ ਦੇ ਘਰੇ ਆ ਕੇ ਕੋਈ?
ਉਹ ਬਸ ਮੈਂ ਤਾਂ ਕਹਿੰਦਾ ਜਿਹੜੇ ਸਿਆਣੇ ਬੰਦੇ ਨੇ ਨਾ ਪਾਗਲ ਹੋ ਜਾਂਦੇ ਨੇ।
ਹੈਂ, ਇਹ ਸਾਲੇ ਜੰਮੀ ਲੰਡੂ ਹੁੰਦੇ ਨੇ ਸਾਲੇ ਬੰਦੇ।
ਇਹਨਾਂ ਨੂੰ ਬਸ ਮਾੜੀ ਜਿਹੀ ਪੀਤੀ ਚੜ ਜਾਂਦੀ ਆ। ਹੁਣ ਤੇਰੀ ਕਪੈਸਿਟੀ ਬਹੁਤ ਜ਼ਿਆਦੇ ਆ, ਜਮਾ ਹੀ ਨਹੀਂ ਪਤਾ ਲੱਗਦਾ, ਜਮਾ ਨਹੀਂ ਪਤਾ ਲੱਗਦਾ ਭਾਈ।
ਦੇਖ, ਮੇਰਾ ਪਤਾ ਨਹੀਂ ਲੱਗਦਾ, ਜਮਾ ਨਹੀਂ ਪਤਾ ਲੱਗਦਾ ਨਾ। ਹਾਂ, ਮੈਨੂੰ ਕਹਿੰਦਾ ਨਹੀਂ ਬਈ ਕੋਈ ਵੀ ਤੂੰ ਦਾਰੂ ਪੀਣ ਲੱਗਾ।
ਹਾਂ ਦੇ ਜਮਾ ਹੁਣ ਸੋ।
ਮੈਨੂੰ ਤਾਂ ਅਗਲਾ ਕਹਿੰਦਾ ਵੀ ਨਹੀਂ ਬੰਦਾ ਵਧੀਆ ਹੈ।
ਬਾਪੂ, ਐ ਕੁੜੀ ਕੋਲੇ ਆ ਕੇ ਨਹੀਂ ਪੀਂਦੇ ਹੁੰਦੇਗੇ।
ਨਾ ਪੁੱਤ, ਉਹ ਤਾਂ
ਡਿੱਗਣਾ ਪਈ, ਆ ਜਾ, ਬਾਹਲੀ ਜ਼ਿਆਦੇ ਪੀ ਲਈ ਤੂੰ ਤਾਂ।
ਖੜ ਆ ਗਿਆ ਪੁੱਤ, ਤੂੰ ਰੋਟੀ ਪਾ, ਆ ਗਿਆ ਮੈਂ ਮੜੇ ਇੱਧਰ ਜਾਇਆ ਮੜੇ ਨਾ, ਤੇਰੀ ਤੇਰੀ ਸਹੁੰ ਤੇ ਹੋਰ ਵੀ ਨਾਲੇ ਉਹ ਕੁੱਤੇ ਕੋਲੇ ਬਹਿ ਕੇ ਮੈਂ ਨਹੀਂ ਪੀਂਦਾ।
ਤੂੰ ਹੋਰ ਪੀਏਗਾ? ਚੱਲ ਚੰਗਾ, ਮੈਂ ਰੋਟੀ ਬਣਾ ਰੱਖੀ, ਛੇਤੀ ਆ ਜੀ, ਖਾ ਲਈ ਫਿਰ।
ਚੱਲ ਚੱਲ, ਬਣਾ ਬਣਾ ਮੇਰਾ ਸਿਰ, ਚੱਲ ਜਾ ਜਾ ਮੇਰਾ ਸਿਰ।
ਬਾਈ ਦੇਖ ਜਮੇ ਹੀ ਪਤਾ ਲੱਗਦਾ ਤੇਰਾ ਤਾਂ ਵੀ।
ਅ, ਪਤਾ ਕਿ- ਕਿੱਥੇ ਲੱਗੂ ਬਾਈ, ਦੇਖ ਆ ਆ ਦੇਖ ਲੈ, ਆ ਆ ਦੇਖ ਲੈ, ਕੁੱਤੇ ਕੰਮ ਇਹਦੇ ਹੈ ਬੰਦਾ ਹੈ, ਫਿਰ ਤੂੰ ਕਹਿੰਦਾ ਸਿਆਣਾ ਸਿਆਣਾ ਸਵਾਦ ਹੈ ਹੈ ਇਹਦਾ ਪੇਡੇ ਦੀ ਜੜ ਚ ਮੁੱਥੀ ਜਾਂਦਾ ਕੰਜਰ ਖੜਾ ਹੈ।
ਓਏ ਆ ਦੇਖ। ਓ ਬਾਪੂ, ਓ ਬਾਪੂ,
ਐ ਨਹੀਂ ਪਤਾ ਇਹਨੂੰ ਮੈਂ ਦੱਸਾਂ ਭੈਣ ਦਾ।
ਓ ਬਾਪੂ,
ਹਾਂ
ਆ ਕੀ ਕਰੀ ਜਾਂਦਾ ਤੂੰ
ਹਾਂ ਬਾਪੂ ਨਾਲ ਬੰਨ ਲਿਆ।
ਉਹ ਹਾਂ ਹਾਂ ਹਾਂ, ਬੱਲੇ ਬੱਲੇ
ਹੈ?
ਉਹ ਕਾਨੂੰ
ਪੁੱਤ।
ਕੀ ਕਰੀ ਜਾਂਦਾ ਇਹਦੇ?
ਉਹ ਬਾਪੂ ਆ ਸਾਲੇ
ਉਹ ਸਾਰਾ ਜ਼ੋਰ ਪੈ
ਓਏ ਜੇ ਇਧਰੋਂ ਕੁੜੀ ਆ ਜੇ ਫਿਰ?
ਉਹ ਕੱਪੜੇ ਆ ਦੇਖੀ,
ਬੇਟੇ, ਕੁੜੀ ਨੂੰ ਕਿਹਾ ਵੀ ਤੂੰ ਖਾਣਾ ਬਣਾ।
ਹਾਂ,
ਹਾਂ, ਕੋ ਕੋਈ ਕੋਈ ਆ ਕੋਈ ਕੋਈ ਗੱਲ ਨਹੀਂ।
ਆਹ ਕੱਪੜਿਆਂ ਦੇ ਰੋਲਤਾ ਸਾਰਾ।
ਇਹਨੂੰ ਪਾ ਪਾ ਦੇ, ਇਹਨੂੰ ਲਿਆ ਕੇ ਪਾ ਦੇ।
ਹੁਣ ਲੋਕਾਂ ਨੇ ਵਿੱਚ ਮੂਤਿਆ ਬਾਪੂ ਨੇ, ਹੁਣ
ਟੱਲੀ
ਬੇ ਆਇਆ
ਕੁੜੀ ਕੀ ਕਹੂਗੀ ਵਿੱਚ ਮੂਤ ਲਿਆ।
ਟੱਲੀ ਹੋ ਗਿਆ ਤਾਂ ਪਾ ਦੇ।
ਪ੍ਰਾਹੁਣਿਆ, ਇਹ ਇਹਨੂੰ ਪਾ ਜੀਤੇ ਨੂੰ, ਇਹਦਾ ਗੁੱਸਾ ਭੈੜਾ, ਮੈਂ ਇੱਕ ਪੈਗ ਲਾ ਕੇ ਫੇਰ ਪਾਉ।
ਹੂੰ
ਇਹ ਹੈ ਸ਼ਰਮ ਕੋਈ? ਇਹ ਕਹਿੰਦਾ ਇੱਕ ਪੱਗ ਹੋਰ ਲਾ ਹੈ।
ਉਹ ਚੱਲ ਕੋਈ ਨਾ, ਲਾ ਲੈਣ ਦੇ ਬਾਪੂ, ਬਾਪੂ ਆ ਲਾ ਲੂਗਾ ਪੈ ਕੇ ਕਿਨੋਂ ਤਾਂ ਫਿਰ ਤਾਂ ਕੀ ਹੁੰਦਾ ਯਾਰ,
ਕਮਾਲ ਕਰਤੀ ਯਾਰ ਤੁਸੀਂ,
ਹਾਂ
ਉਹ ਕੁਛ ਨਹੀਂ ਹੁੰਦਾ। ਚੱਲ
ਹੱਦ ਹੋਈ ਪਿਆ ਤੁਹਾਡੇ ਵਾਲੀ।
ਹਾਂ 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 ਮੈਂ ਹਾਂ ਜੀ ਜੀਤੇ ਬੇਟੇ, ਭਾਈ ਜੀ ਜਾ ਕੇ ਰੋਟੀ ਖਾ ਕੇ।
ਬਾਪੂ ਹੁਣ ਤਾਂ ਪੈਗ ਲਾਣਾ ਪੱਕਾ। ਚੱਲ ਇਹ ਚੱਲ ਚੱਲ ਮੈਂ ਲਵਾ ਕੇ ਲਿਆਉਣਾ ਤੈਨੂੰ ਪੈਗ।
ਹਾਂ
ਬਾਪੂ ਪੈਗ ਲਾਣਾ ਹੋਰ।
ਹਾਂ ਹਾਂ ਲੈ, ਹੂੰ।
ਚੱਲ ਬਾਪੂ ਹੈ ਤਾਂ ਤੇਰਾ ਮੁੰਡਾ ਉਹ, ਪਰ ਜਮੀ ਫੁੱਦੂ ਆ, ਉਹਨੂੰ ਜਮੀ ਅਕਲ ਨਹੀਂ।
ਤੇ ਤੂੰ ਤੂੰ ਐਂ ਦੱਸ ਪੁੱਤ, ਮੈਂ ਕੁਛ ਬੋਲਿਆ ਜਾਂ ਕਿਤੇ ਮਾੜੀ ਜਿਹੀ ਮੇਰੀ ਕੋਈ ਗੱਲ ਸੁਣੀ ਹੋਵੇ?
ਨਾ ਬਾਪੂ ਜਮਾ ਨਹੀਂ ਬਾਪੂ।
ਅ- ਇੰਨਾ ਇੰਨਾ ਬੇਕਾਰ ਬੰਦਾ, ਮੇਰੇ ਜੀ ਦਾ ਐਂ ਕਰਦਾ ਪੁੱਤ, ਇਹਨੂੰ ਮੈਂ ਬੇਦਖਲ ਕਰ ਦੂੰਗਾ।
ਉਹ ਚੱਲ ਕਾਨੂੰਨ ਬਾਪੂ
ਹੈਂ, ਮੇਰ ਉਹ ਨਹੀਂ ਮੇਰਾ ਮੁੰਡਾ, ਓਏ ਨਹੀਂ ਮੇਰਾ ਮੁੰਡਾ, ਮੇਰਾ ਮੁੰਡਾ ਤੂੰ ਆ।
ਉਹ ਤੇ ਉਹ ਬਾਪੂ ਠੀਕ ਆ।
ਪੁੱਤ ਪੁੱਤ ਪੈਗ ਲਾ ਲਈਏ ਤੇ ਮੇਰੀ ਇੱਕ ਗੱਲ ਸੁਣ, ਤੇ ਤੈਨੂੰ ਮੈਂ ਇੱਥੇ ਨਹੀਂ ਰਹਿਣ ਦਿੰਦਾ, ਨਾ ਤੁਸੀਂ ਲੜੋ, ਨਾ ਕੁੜੀ ਕਹੇ ਮੈਂ ਬੈਗ ਚੱਕ ਕੇ ਜਾਣਾ।
ਹਾਂ ਹਾਂ ਹਾਂ, ਕਿਉਂ
ਤੈਨੂੰ ਤੈਨੂੰ ਮੈਂ ਆਪਦੇ ਘਰੇ ਰੱਖੂੰਗਾ।
ਫਿਰ ਅਸੀਂ ਕਿੱਥੇ ਜਾਵਾਂਗੇ?
ਹੈਂ, ਆਪਦੇ ਘਰੇ ਜਿੰਨੀ ਮੇਰੀ ਜਾਇਦਾਦ ਆ ਸਾਰੀ ਤੇਰੇ ਨਾਲ ਲਿਖਾਊ, ਘਰ ਜਮਾਈ ਰੱਖੂੰਗਾ ਤੈਨੂੰ ਪੁੱਤ, ਘਰ
ਅੱਛਾ, ਇੰਨਾ ਪਿਆਰ ਕਰਦਾ ਬਾਪੂ ਤੂੰ ਮੈਨੂੰ?
ਵਾਲਾ ਵਾਲਾ ਵਾਲਾ।
ਬਾਪੂ ਇੰਨਾ
ਹਾਂ ਹਾਂ ਹਾਂ, ਪੈਗ ਲਵਾ ਦੇ, ਪੈਗ ਪੈਗ ਲਵਾ ਦੇ।
ਬਾਪੂ ਇੰਨਾ ਪਿਆਰ ਹੋਏ, ਬਾਪੂ ਇੰਨਾ ਪਿਆਰ ਕਾਹਨੂੰ ਕਰਦਾ ਤੂੰ ਮੈਨੂੰ? ਹੋਰ ਜਿੱਤੇ ਬਾਈ ਜਵਾਕ ਜੂਕ ਬਾਰੇ ਸੋਚਿਆ ਕਰਾਂ?
ਜਵਾਕ ਤਾਂ ਬਾਬੇ ਦੀ ਕਿਰਪਾ ਨਾਲ ਬਸ ਤੁਹਾਨੂੰ ਖੁਸ਼ਖਬਰੀ ਦੇਣ ਵਾਲੀ ਥੋੜੇ ਟਾਈਮ 'ਚ।
ਅੱਛਾ ਜੀ, ਆਣ ਸਾਰੇ ਕਰਤਾ ਕੰਮ ਫਿਰ।
ਹਾਂ, ਉਹ ਬਸ ਬਾਬੇ ਦੀ ਕਿਰਪਾ ਹੋ ਗਈ ਤੇ ਚੈੱਕਅਪ ਜਿਹਾ ਕਰਾਇਆ ਸੀ, ਉਹ ਕਹਿੰਦਾ ਭਾਈ ਜਵੜੇ ਡਾਕਟਰ ਕਹਿੰਦਾ।
ਹਾਂ ਲੈ ਇਹ ਤਾਂ ਡਬਲ ਪਾਰਟੀ ਹੋ ਗਈ।
ਹੋਰ ਜਮਾ ਹੋ ਗਈ।
ਆ ਜੀ ਪ੍ਰਾਹੁਣਿਆ, ਤੂੰ ਤਾਂ ਕਿੰਨੀ ਕੁ ਸੇਵਾ ਕਰੀ, ਅਸੀਂ ਦੇਖੀ ਤੇਰੀ ਕਿੰਨੀ ਸੇਵਾ ਕਰਾਂਗੇ।
ਹਾਂ
ਹਾਂ
ਠੀਕ ਆ।
ਹਰਜੀਤ ਪੁੱਤ, ਚੱਲੀਏ ਫਿਰ।
ਹਾਂ ਬਈ, ਹਾਂ ਚੱਲ ਬਾਪੂ ਚੱਲਦੇ ਹਾਂ।
ਓ ਚਰਨ ਪੁੱਤ,
ਆ ਗਈ ਬਾਪੂ।
ਆ ਕੁੜੀਏ,
ਉਰੇ ਆ ਪੁੱਤ। ਚੰਗਾ ਪੁੱਤ, ਫਿਰ ਅਸੀਂ ਚੱਲਦੇ ਆਂ।
ਚੱਲ ਕੋਈ ਨਾ ਬਾਪੂ, ਨਾਲੇ ਤੂੰ ਇੰਨੀ ਦਾਰੂ ਕਾਹਤੋਂ ਪੀਤੀ ਸੀ? ਹੁਣ ਤਾਂ ਬਥੇਰੀ ਪੀ ਲਈ, ਸਾਰੀ ਉਮਰ ਲੰਘ ਗਈ ਤੇਰੀ ਦਾਰੂ ਪੀਂਦੇ ਦੀ, ਹਟਦਾ ਹੀ ਨਹੀਂ ਹੈਗਾ।
ਇਹਨੂੰ ਇੰਨਾ ਸਮਝਾਉਂਦੇ ਆ ਭਾਈ, ਇੰਨਾ ਸਮਝਾਉਂਦੇ ਆ, ਜਮਾ ਨਹੀਂ ਮੰਨਦਾ।
ਓ ਮੈਂ ਕਾਹਨੂੰ ਪੀਂਦਾ ਨਹੀਂ ਪੁੱਤ, ਇਹ ਤਾਂ ਪ੍ਰਾਹੁਣਾ ਧੱਕਾ ਕਰਨ ਲੱਗ ਗਿਆ, ਫਿਰ ਵੀ ਜਮਾਈ ਭਾਈ ਆ, ਮੰਨਣੀ ਪੈਂਦੀ ਆ।
ਜੀਤੇ ਬਾਈ, ਤੂੰ ਬਾਪੂ ਨੂੰ ਕੀ ਕਹਿਣਾ? ਤੂੰ ਤਾਂ ਕਹਿੰਦਾ ਸੀ ਮੈਂ ਛੱਡਤੀ, ਤੂੰ ਹਜੇ ਪੀਂਦਾ ਹੈ।
ਉਹ ਸੱਚੀ ਗੱਲ ਆ ਚਰਨੋ, ਮੈਂ ਤਾਂ ਜਮੀ ਛੱਡਤੀ ਸੀ, ਮੈਨੂੰ ਤਾਂ ਬਾਪੂ ਨੂੰ ਲਾਤਾ ਦੁਬਾਰੇ, ਕਹਿੰਦਾ ਥੱਕਿਆ ਹੋਇਆ ਹੁਣ ਨਾ ਇੱਕ ਅੱਧਾ ਲਾ ਲਿਆ ਕਰ, ਕੁਛ ਨਹੀਂ ਹੁੰਦਾ ਕਹਿੰਦਾ।
ਉਹ ਚੱਲ ਤਾਂ ਕੀ ਹੋ ਗਿਆ?
ਲੈ ਤਾਂ ਕੀ ਹੋ ਗਿਆ ਤੇ ਤੂੰ ਤਾਂ ਬੋਲ ਹੀ ਨਾ, ਤੂੰ ਤਾਂ ਰੋਜ਼ ਦਾ ਕੰਮ ਹੀ ਹੈ।
ਉਹ ਨਾਲੇ ਭਾਈ ਮੈਂ
ਦੇਖ ਲੈ ਬਾਪੂ ਨਾਲੇ ਸੱਚ ਰੋਜ਼ ਦਾਰੂ ਪੀਂਦਾ, ਇਹ ਵੀ ਆਖੋ ਇਹਨੂੰ।
ਨਾ ਬਈ ਦੇਖ ਇਹ ਗੱਲ ਗਲਤ ਆ, ਦੇਖ ਮੈਂ ਪੀਣਾ ਜ਼ਰੂਰ ਆ, ਮੁੱਕਰਦਾ ਨਹੀਂ, ਪਰ ਕਦੇ ਕਦੇ। ਦੇਖ ਮੇਰਾ ਵੀਰ ਤੈਨੂੰ ਵੀ ਸਲਾਹ ਦਿੰਦਾ ਵੀ ਕਦੇ ਕਦਾਈ ਕੰਮ ਠੀਕ ਰਹਿਣਾ, ਡੇਲੀ ਵਾਲਾ ਤਾਂ ਮਾੜਾ ਹੀ ਹੁੰਦਾ।
ਉਹ ਪਤਾ ਕੀ ਆ ਸਾਲਾ ਸਾਹਿਬ, ਉਹ ਮਸ਼ੀਨ ਖੋਲੀ ਹੋਈ ਆ ਹੁਣ, ਉੱਥੇ ਮਿਸਤਰੀ ਫੋਰਮੈਨ ਹੁੰਦੇ ਨੇ, ਹੱਥ ਨੇ ਲਾ ਲੈਣੇ ਦੋ ਚਾਰ ਪੈਗ।
ਉਹ ਚੱਲ ਹਾਂ ਭਾਈ ਹੋ ਜਾਂਦਾ, ਚਲੋ ਬਾਹਲਾ ਨਹੀਂ, ਫਿਰ ਹਿਸਾਬ ਚ ਰਿਹਾ ਕਰੋ ਹੈਂ।
ਹਾਂ ਹਾਂ ਪੀਣੇ ਦਾ ਹਿਸਾਬ।
ਤੇ ਨਾਲੇ ਲੜਿਆ ਨਾ ਕਰੋ, ਪਿਆਰ ਨਾਲ ਰਿਹਾ ਕਰੋ, ਦੋ ਤਾਂ ਜੀ ਹੋ ਤੁਸੀਂ ਘਰ ਚ।
ਮੈਂ ਤਾਂ ਜਮੀ ਨਹੀਂ।
ਫਿਰ ਹੁਣ ਮੇਰੀ ਗੱਲ ਸੁਣ ਜੀਤੇ ਬਾਈ, ਕਹੀ ਜਾ ਇਹਨੂੰ ਹੁਣ, ਫਿਰ ਇਹਦਾ ਐ ਨਹੀਂ ਪਤਾ ਮੈਨੂੰ ਨਾਲ ਲੈ ਕੇ ਆਵੇ ਵੀ ਆਪਾਂ ਮਿਲ ਕੇ ਆਵਾਂਗੇ। ਹੁਣ ਦੱਸ ਕਦੋਂ ਜਾਣਾ ਹੈ?
ਬਈ ਦੇਖ ਗੱਲ ਇਹ ਆ, ਜੇ ਤੂੰ ਨਾ ਲੈ ਕੇ ਆ ਨਾ ਤਾਂ ਕੁੜੀ ਨੂੰ ਮੈਂ ਲੈ ਕੇ ਜਾਊਂ, ਫਿਰ ਤੂੰ
ਚੰਗਾ ਠੀਕ ਹੈ,
ਪੁੱਛ ਲਿਓ ਹੁਣ ਕਦੋਂ ਜਾਣਾ, ਦਿਨ ਦੇ ਦੇ ਬਸ, ਮੈਂ ਤਾਂ ਉਸੇ ਦਿਨ ਜਾਣਾ ਹੀ ਹੈ।
ਗੁੱਸੇ ਰਹੀ ਕਿੱਲੇ ਰਹੀ ਨਾ ਕਹੇ ਤਾਂ ਇਹਨੂੰ ਮੈਂ ਸਮਝਾਤੀ ਗੱਲ ਸਾਰੀ, ਕਹਿੰਦਾ ਕੋਈ ਗੱਲ ਨਹੀਂ।
ਉਹ ਆ ਪੁੱਤ ਗੱਲ ਕਿਉਂ ਨਹੀਂ ਸੁਣਦੀ, ਇਹਨੂੰ ਆਹ ਕਰ ਲੈਣ ਦੇ ਮਸ਼ੀਨ ਵਾਲਾ ਕੰਮ, ਜਿੱਦੇ ਮਸ਼ੀਨ ਬੰਨੇਗੀ ਆਪ ਆਓ ਆ ਭਾਈ ਪ੍ਰਾਹੁਣੇ।
ਬਸ ਮੈਂ ਆਉਂਗਾ ਜੀ।
ਦੋ ਦਿਨ ਲੈ ਕੇ ਆਵਾਂਗੇ ਅਸੀਂ।
ਮੈਂ ਕਹਿੰਦਾ
ਇਹਨੇ ਸੇਵਾ ਕਰੀ, ਅਸੀਂ ਨਹੀਂ ਸੇਵਾ ਕਰਾਂਗੇ?
ਨਾਲੇ ਭਾਈ ਤੇਰੀ ਦੁੱਗਣੀ ਸੇਵਾ ਕਰਾਂਗੇ, ਤੂੰ ਆਈ ਸਹੀ।
ਹਾਂ, ਤੇ ਇੱਕ ਗੱਲ ਹੋਰ ਸੁਣ ਲੈ ਕੁੜੀਏ, ਲੜਨਾ ਲੜਨਾ ਨਹੀਂ ਹੈਗਾ, ਠੀਕ ਆ?
ਹਾਂ
ਇਹ ਲੜਾਈ ਨਾਲ ਤਾਂ ਵੱਡੇ ਵੱਡਿਆਂ ਦੇ ਘਰ ਉੱਜੜ ਜਾਂਦੇ ਨੇ ਪੁੱਤ, ਹੈ ਆਪਦੇ ਘਰੇ ਰਹੋ ਤੁਸੀਂ।
ਹੋਰ
ਹੈ
ਨਾਲੇ ਭਾਈ ਮਾੜੀ ਮਾੜੀ ਗੱਲ ਤੇ ਰੋਇਆ ਨਾ ਕਰ, ਜੇ ਤੂੰ ਰੋ ਕੇ ਫੋਨ ਕਰਦੀ ਹੈ ਨਾ ਸਾਡਾ ਤਾਂ ਖੂਨ ਮੱਚ ਜਾਂਦਾ, ਸਾਨੂੰ ਤਾਂ ਇਹ ਹੁੰਦਾ ਲੈ ਸਾਡੀ ਕੁੜੀ ਨੂੰ ਪਤਾ ਨਹੀਂ ਕੀ ਹੋ ਗਿਆ।
ਹਾਂ
ਕੋਈ ਨਹੀਂ ਚਾਹੁੰਦਾ ਹੁੰਦਾ ਵੀ ਕਿਸੇ ਦੀ ਧੀ ਭੈਣ ਦੁਖੀ ਰਹੇ, ਸਾਰੇ ਚਾਹੁੰਦੇ ਸੁਖੀ ਰਹੇ।
ਹਾਂ
ਚਲੋ ਠੀਕ ਆ, ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਨੇ, ਕੁਝ ਨਹੀਂ ਹੁੰਦਾ, ਘਰ 'ਚ ਦੱਬ ਲਿਆ ਕਰੋ, ਠੀਕ ਆ।
ਜੀਤੇ ਬਾਈ
ਚੱਲ ਠੀਕ ਆ ਭਾਈ, ਹੈ ਹਾਂ ਠੀਕ ਹੈ ਜੀ, ਠੀਕ ਹੈ
ਚੱਲ ਕੋਈ ਅਸੀਂ ਆਵਾਂਗੇ ਫਿਰ।
ਚੱਲ ਮੈਂ ਛੱਡਿਆ ਵਾਂ।
ਬਾਹਰ। ਹਾਂ
ਕੋਈ ਨਾ, ਹਾਂ ਛੱਡਿਓ ਤੁਸੀਂ।
ਹਾਂ ਹਾਂ ਖੜ ਹਾਂ
ਬਾਪੂ ਆ ਦੇ ਸ਼ਗਨ ਕੁੜੀ ਨੂੰ।
ਬਾਪੂ ਸੱਚ ਰੋਟੀ ਬਣਾਉਂਦੀ ਸੀ ਮੈਂ, ਆਟਾ ਗੁੰਨਿਆ ਫਿਰ ਰੋਟੀ ਤਾਂ ਖਾ ਲਓ ਜਿੱਤੇ
ਉਹ
ਲੈ ਪੁੱਤ ਆ
ਬਾਈ, ਦੋ ਮਿੰਟ ਲੱਗਣਗੇ।
ਬਸ ਕਰ ਭਾਈ,
ਸ਼ਗਨ।
ਚੱਲ ਬਾਪੂ ਪੈਸੇ ਨੂੰ ਕੀ ਹੈ,
ਓਏ ਨਾ ਨਾ ਪੁੱਤ, ਰੱਖ
ਉਹ ਫੜ ਲਾ,
ਘੱਟ ਦੇ ਦਿੰਦੇ ਫਿਰ।
ਲਾ, ਕੋਈ ਨਾ ਕੋਈ ਨਾ ਕੋਈ ਨਾ।
ਉਹ ਥੋੜੇ,
ਚੱਲ ਬਾਪੂ ਲੈ ਘੱਟ ਦੇ ਦੇ।
ਆ ਜਿਹੜੀ ਹੁਣ ਤੈਨੂੰ ਗੱਲ ਕਹਿਤੀ, ਜਿਹੜੀ ਤੈਨੂੰ ਗੱਲ ਕਹਿਤੀ ਇਹ ਤੇ ਗੌਰ ਕਰੀ,
ਉਹ ਕੋਈ ਨਾ ਰੱਖ ਲਾ ਤੂੰ।
ਹਾਂ
ਠੀਕ ਹੈ? ਜੇ ਤੈਨੂੰ ਲੋੜ ਹੋਈ ਪ੍ਰਾਹੁਣੇ ਨੂੰ ਕਹਿਣਾ ਵੀ ਫੋਨ ਕਰੋ, ਮੈਨੂੰ ਲੈ ਕੇ ਜਾ,
ਬਸ
ਬਸ ਲੜਿਆ ਨਾ ਕਰੋ, ਖੁਸ਼ੀ ਰਿਹਾ ਕਰੋ, ਠੀਕ ਹੈ।
ਆਪੀ ਕਰੂਗਾ। ਹਾਂ
ਚੰਗਾ
ਜੇ ਤੁਸੀਂ ਖੁਸ਼ ਹੋ ਤਾਂ ਅਸੀਂ ਖੁਸ਼ ਹਾਂ, ਕਿ
ਹਾਂ ਹਾਂ
ਚੰਗਾ,
ਨਹੀਂ ਬਾਪੂ?
ਹਾਂ
ਭਾਬੀ ਨੂੰ ਸੁਨੇਹਾ ਲਾ ਦੀ ਵੀ ਆਉਣਗੇ ਇੱਕ ਅੱਧੇ ਦਿਨ ਚ।
ਮੈਂ ਕਿਹਾ ਭਾਬੀ ਨੂੰ ਮੈਂ ਅਗਲੇ ਵਾਰੀ ਨਾਲ ਲੈ ਕੇ ਆਊਂ, ਉਹ ਤਾਂ ਤੇਰੇ ਕਰਕੇ ਕਾਹਲੀ ਚ ਆ ਗਏ।
ਹਾਂ
ਠੀਕ ਹੈ ਠੀਕ ਹੈ।
ਹਾਂ ਚਲੋ ਠੀਕ ਹੈ ਜੀ।
ਨਾਲੇ ਸੱਚੋ ਵਧਾਈਆਂ ਦੇ ਦੇਣਾ ਤੇਰੇ।
ਕਾਹਦੀਆਂ ਵਧਾਈਆਂ?
ਤੂੰ ਭਾਈ ਭੂਆ ਬਣਨ ਵਾਲੀ ਆ।
ਹਾਂ।
ਅੱਛਾ, ਮੈਂ ਤਾਂ ਬਹੁਤ ਵੱਧ ਵਧਾਈਆਂ ਜਿੱਤੇ ਬਾਈ, ਮੈਨੂੰ ਤੂੰ ਹੁਣ ਦੱਸਦਾ ਹੈ ਤੇ ਤੇਰੇ ਜੀਜੇ ਨੇ ਪਹਿਲਾਂ ਹੀ ਦੱਸਤਾ।
ਉਹ ਮੈਨੂੰ ਵੀ ਭਾਈ ਪਰਸੋਂ ਹੀ ਪਤਾ ਲੱਗਾ ਜੇ ਗੱਲ ਤੋਰ ਲਈ ਬਾਈ ਨੇ, ਚਲ ਮੈਂ ਇਹਨੂੰ ਹੁਣ ਦੱਸਦਾ।
ਚੱਲ ਵਧੀਆ, ਪਰਮਾਤਮਾ ਨੇ ਵਧੀਆ ਸੁਣ ਲਈ।
ਹਾਂ ਚਲੋ।
ਚੱਲ।
ਇੱਕ ਗੱਲ ਆ ਪ੍ਰਾਹੁਣਿਆ, ਅਹ ਜਦੋਂ ਆਪਣੇ ਘਰੇ ਨਾ ਜਵਾਕ ਹੋ ਗਏ ਹੈ, ਜੋੜੇ ਹੋਣਗੇ ਨਾਲੇ ਦੋ, ਤੇ ਮੀਟ ਤਾਂ ਐ ਬਣਾਉਣਾ ਪਤੰਦਰਾ, ਮੀਟ ਤਾਂ ਸੰਡੀ ਕਰ ਦੇਣਾ।
ਹਾਂ।
<laughs>